ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰਾ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡੇ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਛੇ ਪਸ਼ੂ ਤੁਹਾਨੂੰ ਦਿਖਾਉਣੇ ਆ। ਚਾਰ ਪਸ਼ੂ ਬਿਲਕੁਲ ਗੱਭਣ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ ਤਿਆਰੀ ਵਾਲੇ ਆ, ਤੇ ਦੋ ਪਸ਼ੂ ਸੂਏ ਆ, ਠੀਕ ਆ ਜੀ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਦੋ ਵਹਿੜਾਂ ਗੱਭਣਾਂ ਦੋਸਤੋ ਤੇ ਦੋ ਹੀ ਝੋਟੀਆਂ ਗੱਭਣਾਂ, ਠੀਕ ਆ। ਇਹ ਟੋਟਲ ਛੇ ਨਗ ਆ। ਛੇ ਨਗਾਂ ਦੀ ਡਿਟੇਲ ਵੀਰ ਝੰਡੇ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਪਸ਼ੂ ਜਿਹੜੇ ਆ ਦੋਸਤੋ ਵੱਡੀ ਗਿਣਤੀ ਦੇ, ਕੋਈ ਅੱਠ ਸੱਤ ਨਗ ਜਿਹੜੇ ਆ, ਪੰਜ ਸੱਤ ਨਗ ਇਸ ਕਿੱਲੇ ਦੇ ਉੱਪਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਸੋ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਗੱਭਣ ਪਸ਼ੂ ਕੋਈ ਭਰਾ ਲੈ ਕੇ ਜਾਂਦਾ, ਟਿੱਪ ਕੇ ਚੌਂ ਥਣਾਂ ਦੀ ਸੂਏ ਸਵਾਏ ਨਗ ਦੀ ਦੋ ਡੰਗ ਚੋ ਕੇ ਤਸੱਲੀ ਆ ਉਹ ਆਪਣੀ ਤੁਸੀਂ ਕਰ ਲਿਓ, ਠੀਕ ਆ। ਅੱਜ ਸਮਾਂ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਤਰੀਕ ਚਾਰ ਸਤੰਬਰ ਤੇ ਸਮਾਂ ਕੋਈ ਸ਼ਾਮ ਦੇ ਸਾਢੇ ਕੁ ਚਾਰ ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਝੰਡੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਬੜੇ ਵਧੀਆ ਵੀਰ ਝੰਡੇ, ਕਾਇਮ?
ਹੋਰ ਸੁਣਾਓ, ਠੀਕ ਠਾਕ? ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ, ਬਹੁਤ ਵਧੀਆ ਵੀਰ ਝੰਡੇ।
ਹਾਂ ਹਾਂਜੀ ਹਾਂਜੀ। ਸਾਰਿਆਂ ਤੋਂ ਪਹਿਲਾਂ ਮੇਰੇ ਵੀਰ ਭਰਾ ਜਿਹੜੇ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਝੰਡੇ।
ਹਾਂਜੀ
ਅੱਛਾ ਵੀਰ ਝੰਡੇ, ਆਈ ਜਾਈ ਜਾਂਦਾ ਮਾਲ ਇਸੇ ਤਰ੍ਹਾਂ ਭਰਾ?
ਹਾਂਜੀ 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 ਹਾਂਜੀ
ਠੀਕ ਆ ਜੀ। ਤਕਰੀਬਨ ਆਪਣੇ ਕੋਲ ਓਨੇ ਕੁ ਗਿਣਤੀ ਦੇ ਵਿੱਚ ਵਹਿੜਾਂ ਹੁੰਦੀਆਂ ਨੇ ਤੇ ਉਨੀਆਂ ਅੱਧੋ ਅੱਧ ਹੀ ਕੰਮ ਹੁੰਦਾ ਅੰਕੜਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਅੱਜ ਵੀਰ ਝੰਡੇ ਦੋ ਹੀ ਪਸ਼ੂ ਸੂਏ ਆ, ਬਾਕੀ ਪਸ਼ੂ ਆਪਣੇ ਕੋਲ ਚਾਰ ਗੱਭਣ ਤਿਆਰੀ ਵਾਲੇ ਆ।
ਹਾਂਜੀ ਹਾਂਜੀ ਤਿਆਰੀ ਵਾਲੇ ਆ ਵੀਰ ਜੀ ਚਾਰ ਪਸ਼ੂ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਵਹਿੜਾਂ ਵਿੱਚ ਇੱਕ ਤਾਂ ਵਹਿੜਾ ਬਿਲਕੁਲ ਰਾਤ ਹੀ ਸੂਈ ਤੁਸੀਂ ਦੱਸਣ ਦੇ।
ਹਾਂਜੀ ਹਾਂਜੀ ਰਾਤ ਸੂਈ ਆ ਵੀਰ ਜੀ।
ਠੀਕ ਆ ਜੀ।
ਹਾਂਜੀ ਹਾਂਜੀ ਤੇ ਹਾਂ ਹਾਂ
ਲਓ ਦੋਸਤੋ, ਜਿਹੜੀ ਆ ਡੱਬੀ ਵਹਿੜ ਤੁਸੀਂ ਦੇਖ ਰਹੇ ਜੀ, ਠੀਕ ਹੈ ਜੀ, ਇਹ ਬਿਲਕੁਲ ਰਾਤ ਹੀ ਸੂਈ ਆ। ਤੇ ਵੱਛੀ ਆ ਝੰਡੇ ਵੀਰ ਪਹਿਲਾਂ ਹੀ ਆ, ਪਹਿਲਾ ਸੂਆ,
ਹਾਂਜੀ ਪਹਿਲਾ ਸੂਆ ਵੀਰ ਜੀ, ਇਹ ਦੋਂਦੀ ਚੌਕੀ ਆ ਵਛੀ।
ਦੋਂਦੀ ਚੌਗੀ ਆ।
ਹਾਂਜੀ ਹਾਂਜੀ ਦੋਂਦੀ ਚੌਕੀ ਆ।
ਲਓ ਜੀ, ਦੋਂਦੀ ਚੌਗੀ ਵੱਛੀ ਆ ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ, ਰਾਤ ਰਾਤ ਹੀ ਸੂਈ ਆ ਤੇ ਜੇਰ ਜੂਰ ਪੈ ਗਈ ਰਾਤ ਹੀ।
ਹਾਂ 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 ਵਧੀਆ ਵਧੀਆ ਵੀਰ ਜੀ, ਐ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ ਜੇਰ ਜੂਰ ਐ ਵਧੀਆ ਪੈ ਗਈ।
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਪੂਰੀ ਆਪਾਂ ਵੱਛੀ ਦਿਖਾ ਦਿੰਨੇ ਆ।
ਹੂੰ ਹੂੰ
ਪਹਿਲਾ ਸੂਆ ਵੱਛੀ ਆ, ਠੀਕ ਹੈ ਜੀ, ਦੋਂਦੀ ਚੌਗੀ ਵੱਛੀ, ਛੋਟਾ ਕੰਨ ਬੋਦੀ ਵਾਲੀ ਵੱਛੀ ਆ।
ਹੂੰ ਹੂੰ
ਤੇ ਮਗਰ ਬੱਚਾ ਕੀ ਤੇ?
ਵੱਛਾ ਵੀਰ ਜੀ ਆ ਵੇਖੋ, ਗਿੱਲਾ ਨਾੜੂਆ ਵੇਖੋ ਜੀ।
ਲਓ ਜੀ, ਮਗਰ ਵੱਛਾ ਆ ਗਿਆ, ਗਿੱਲਾ ਨੜੂਆ ਨਾਲ ਬੱਚੇ ਦੇ।
ਹੂੰ ਵੱਛਾ ਕਿਹੜਾ ਨਾ, ਵੱਛਾ ਬੜਾ ਬਰੀਡ ਵਾਲਾ, ਮੈਂ ਕਿਹਾ ਵੱਛੀ ਕਿਹੜਾ ਹੁੰਦੀ ਤੇ ਵੇਖਣੀ।
ਹਾਂ, ਟੀਕਾ ਟੂਕਾ ਕੋਈ ਵੀਰ ਚਲੋ ਚੰਗੇ ਭਰਾ ਦਿੰਦੇ ਆ।
ਚਲੋ ਹਾਂ ਹਾਂਜੀ ਫਾਰਮ ਚੋਂ ਆਈ ਵੀਰ ਜੀ ਵੱਛੀ, ਫਾਰਮ ਚੋਂ ਲਈ ਆਪਾਂ।
ਹਾਂ, ਅੱਛਾ ਜੀ।
ਹਾਂਜੀ ਉਹ ਫਾਰਮ ਚੋਂ ਹੀ ਵੀਰ ਜੀ ਦੋਂਦੀਆਂ ਚੌਂਕੀਆਂ ਤੁਹਾਨੂੰ ਪਤਾ ਸੁਣਦੀਆਂ ਵਾ।
ਹਾਂ, ਲਓ ਜੀ,
ਹਾਂਜੀ ਹਾਂਜੀ ਤੇ
ਤੋ ਸੀਲੀਆਂ ਸੂਲੀਆਂ ਦੋਸਤੋ ਤੁਸੀਂ ਕਰ ਸਕਦੇ ਜੇ ਚੈੱਕ।
ਹਾਂਜੀ
ਅੱਛਾ ਵੀਰ ਝੰਡੇ, ਚੋਣ ਚਣ ਕਿਵੇਂ ਆਈ ਫਿਰ?
ਵਧੀਆ ਵੀਰ ਜੀ, ਇੱਕ ਨੰਬਰ ਚਵਾਈ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਕੋਈ ਇਹ ਆ ਵੀ ਕਿਤੇ ਮੰਨ ਲਓ ਮਾਸਾ ਜਿੰਨੀ ਵੀ ਨਹੀਂ ਕਰਮ ਵਾਲੀ ਨੂੰ।
ਠੀਕ ਹੈ। ਹਾਂਜੀ, ਲਓ ਜੀ, ਆਹ ਦੋਸਤੋ ਵੇਖੋ, ਠੀਕ ਹੈ ਜੀ, ਮੋਟੀ ਧਾਰ ਆ, ਉਂਗਲ ਜਿੱਡੀ ਮੋਟੀ ਮੋਟੀ ਧਾਰ ਆ, ਠੀਕ ਹੈ ਜੀ।
ਆ ਵੇਖੋ ਆ ਵੇਖੋ ਆ ਵੇਖੋ ਸੱਚ ਸੱਚ ਬਸ ਮਗਰ। ਹਾਂ
ਸੋ ਨਾਲ ਦੀ ਨਾਲ ਹੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀਰ ਦਿਖਾਈ ਜਾਂਦਾ।
ਹਾਂ ਹਾਂ ਹਾਂ
ਥਣ ਪੂਰਾ ਹੱਥੀ ਚਵਾਈ ਵਾਲਾ, ਠੀਕ ਹੈ ਜੀ। ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ ਤੇ ਪਹਿਲਾ ਸੂਆ ਨਾ ਸਮਝ ਕੇ ਆਖੇ ਵੀ ਥਣ ਛੋਟਾ, ਪੂਰਾ ਮੁੱਠੀ ਵਿੱਚ ਆਉਣ ਵਾਲਾ ਥਣ ਆ।
ਹਾਂਜੀ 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 ਪੂਰਾ ਮੁੱਠੀ ਦਾ ਚਵਾਈ ਫਿਰ ਬੜੀ ਵਧੀਆ ਵੀਰ ਜੀ, ਬਹੁਤ ਮੋਘੇ ਵਰਗੀ ਚਵਾਈ ਕਰਮਾਂ ਵਾਲੀ।
ਠੀਕ ਹੈ,
ਫਿਰ ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਕਰਮਾਂ ਵਾਲੀ ਨੂੰ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ। ਆਵੇ ਵੰਡਾਂ ਵੁੰਡਾਂ ਕਿੰਨੀਆਂ ਵਧੀਆ ਲੱਗੀਆਂ ਕਰਮਾਂ ਵਾਲੀ।
ਠੀਕ ਲਿਆ ਨਿੱਕੇ ਵੀਰ ਖੋਲ ਕੇ ਦਿਖਾ ਦਈਏ।
ਹਾਂਜੀ ਹਾਂਜੀ
ਲਓ ਦੋਸਤੋ, ਬੱਚੀ ਬੜੀ ਪਿਆਰੀ ਆ, ਪਹਿਲਾ ਸੂਆ ਬੱਚੀ ਸੂਈ ਆ। ਸੋ ਨਸਲ ਬਰੀਡ ਦੇ ਵਿੱਚ ਆ, ਡੱਬੀ ਆ, ਰੰਗ ਪ੍ਰਿੰਟ ਬਹੁਤ ਸੋਹਣਾ ਕਰਮ ਵਾਲੀ ਨੂੰ, ਠੀਕ ਆ।
ਹਾਂ, ਧਿਆਨ ਨਾਲ ਧਿਆਨ ਨਾਲ। ਹਾਂ
ਤੇ ਤਾਜੀ ਸੂਈ ਆ, ਰਾਤ ਹੀ ਸੂਈ ਆ, ਮਗਰ ਬੱਚਾ, ਤੇ ਰਾਤ ਹੀ ਜੇਰ ਜੂਰ ਪ੍ਰੋਪਰ ਪੈ ਕੇ ਸਾਫ਼ ਹੋ ਗਈ ਆ, ਠੀਕ ਆ।
ਹਾਂ ਹਾਂ
ਤੇ ਅੱਜ ਮਾਰਨਿੰਗ ਵੀਰ ਝੰਡੇ ਥੋੜਾ ਬਹੁਤਾ ਚੋਇਆ ਬੋਲਾ
ਹਾਂਜੀ ਹਾਂ ਚੋਇਆ ਵੀਰ ਜੀ, ਪੰਜ ਕਿਲੋ ਬੋਲਾ ਵਾ ਵੱਛੇ ਨੂੰ ਜਾ ਕੇ ਨਾ।
ਆ।
ਹਾਂਜੀ ਚੋਇਆ ਵਾ। ਤੇ ਬਾਕੀ ਇਹ ਆ ਵੀ ਵਾਹਵਾ ਮੈਂ ਖਾਲੀ ਕਰਤੀ ਸੀ ਵੱਛੀ, ਤੇ ਮੈਂ ਕਿਹਾ ਥੋੜੇ ਜਿਹੇ ਗਰਮੀ ਗੁਰਮੀ ਵੀ ਆ ਤੁਹਾਨੂੰ ਪਤਾ, ਤੇ ਬਾਕੀ ਇਹ ਆ ਵੀ ਨਿਖਰਪੀ ਕਰਮਾਂ ਵਾਲੀ।
ਹਾਂ ਹਾਂ, ਲਓ ਵੀ ਭਰਾਵੋ, ਇੱਕ ਵਾਰੀ ਚਲੋ ਸੂਸਵਾ ਚ ਆਇਆ ਪਸ਼ੂ ਤੇ।
ਹਾਂਜੀ ਹਾਂਜੀ ਸ਼ਾਮਾਂ ਨੂੰ। ਹਾਂ ਹਾਂਜੀ ਹਾਂਜੀ ਫਿਰ ਵੱਛਾ ਬੜਾ ਪਲਿਆ ਦਿੱਤਾ ਸੀ, ਵੱਛਾ ਕੋੜਾ ਦੋ ਵਰਗਾ ਵਾ।
ਹਾਂ
ਹਾਂਜੀ ਕੱਦ ਕਾਠ ਵੀ ਵੱਛੀ ਦਾ ਵੇਖੋ ਸੋਹਣਾ ਵਾ।
ਹਾਂਜੀ ਹਾਂਜੀ
ਬਾਕੀ ਇਹ ਆ ਵੀ ਲੰਮੀ ਲੰਮੀ ਪੂਰੀ ਆ, ਤੇ ਬਾਕੀ ਇਹ ਆ ਵੀ ਜੇ ਚਲੋ ਜਾਤ ਬਰੀਡ ਵੀ ਸੋਹਣੀ ਆ ਕਰਮਾਂ ਵਾਲੀ ਨੂੰ।
ਹਾਂਜੀ,
ਹਾਂ ਤੇ ਅਸੀਂ ਤੇ ਪਹਿਲਣਾ ਕਰਦੀਆਂ ਵੀ ਸੰਧੂ ਸਾਹਿਬ ਥੋੜੀ ਬਹੁਤੀ ਔਲ, ਇਹਨੂੰ ਨਹੀਂ ਕਰਮਾਂ ਵਾਲੀ ਨੂੰ ਕਿਤੇ ਮਾਸਾ ਜਿੰਨੀ ਵੀ ਨਹੀਂ ਪਰਵਾਹ ਵੀ ਮੈਂ ਕੋਈ।
ਲਓ ਜੀ, ਹਾਂ ਮੋੜ ਦੋ ਜੀ, ਮੋੜ ਦੋ। ਹਾਂਜੀ
ਹਾਂਜੀ ਬੱਚੇ ਦਾ ਐ ਪੂਰਾ।
ਠੀਕ ਆ ਜੀ। ਨਹੀਂ ਬੱਚੀ ਸਾਰੀ ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ ਤੇ ਬਾਕੀ ਇਹ ਆ ਵੀ ਚੰਗੀ ਆ, ਦੁੱਧ ਵੀ ਸੋਹਣਾ ਚੱਕਰ ਵਾਲੀ ਭਰੂਗੀ। ਤੇ ਹਾਂਜੀ ਹਾਂਜੀ
ਲਓ ਜੀ। ਅੱਛਾ ਵੀਰ ਝੰਡੇ ਦੀ ਲੈਣ ਦੇਣ ਦੀ ਜੇਕਰ ਗੱਲ ਕਰੀਏ ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀਰ ਜੀ ਇਹਦਾ ਆਪਾਂ ਪਚਵੰਜਾ ਹਜ਼ਾਰ ਰੁਪਈਆ ਕਰਦੇ ਹਾਂ, ਬਵੰਜਾ ਹਜ਼ਾਰ ਦੀ ਦੇ।
ਵੀ ਲੈਣ ਦੇਣ ਵਾਲੀ ਗੱਲਬਾਤ ਕਰ ਦਈਏ ਵਿੱਚੋਂ ਛੋਟ ਛੱਪੇ ਕਰਕੇ।
ਹਾਂਜੀ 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 ਕੋਈ ਨਹੀਂ, ਜੇ ਕੋਈ ਭਰਾ ਕੋਈ ਫੋਨ ਲਾਵੇ ਕੋਈ ਨਹੀਂ, ਮਾਨਤਾਨ ਕਰ ਦਾਂਗੇ।
ਹਾਂ
ਬਾਕੀ ਇਹ ਆ ਵੀ ਬੱਚੀ ਦੇ ਵੇਖੋ ਪੂਰੀ ਆ, ਖਬਰਦਾਰ ਆ ਕਰਮਾਂ ਵਾਲੀ।
ਹੂੰ
ਹਾਂਜੀ ਹਾਂਜੀ ਦੰਦਾਂ ਜੀ ਆ ਤੁਹਾਨੂੰ ਦੱਸਣ ਦਿਆਂ ਮੈਂ ਵੀ ਦੋਂਦੀ ਚੌਗੀ ਆ।
ਆ ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂਜੀ ਆ ਵੇਖੋ ਸੀਲੀਆਂ ਸੂਲੀਆਂ ਫਿਰ ਵੇਖੋ, ਵੰਡਾ ਵੁੰਡਾ ਮਗਰਲੇ ਨਾਲ ਮਗਰਲਾ ਜਿੱਦਾਂ ਮਾਸਾ ਨਹੀਂ ਹੱਥ ਨਹੀਂ ਕਿਤੇ ਭਿੜਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਮਈਆਂ ਵਾਲੀ ਚਵਾਈ ਕਰਮਾਂ ਵਾਲੀ ਦੀ। ਹਾਂ
ਅੱਗੇ ਆ ਗਈ ਆਪਣੇ ਕੋਲ ਜਿਹੜੀ ਸਾਹੀਵਾਲ ਕ੍ਰੋਸ ਆ ਜੀ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ ਵੀ ਸੂਈ ਤਾਜੀ ਆ, ਆ
ਹਾਂਜੀ ਤਾਜੀ ਸੂਈ ਆ ਵੀਰ ਜੀ, ਇਹਨੂੰ ਅੱਜ ਹੋ ਗਏ ਆ ਬਾਰਾਂ ਪੰਦਰਾਂ ਦਿਨ ਸੂਈ ਨੂੰ।
ਬਾਰਾਂ ਪੰਦਰਾਂ ਕੁ ਦਿਨਾਂ ਦਾ ਸੂਆ ਹੈ, ਬੱਚਾ ਦੇ ਮਗਰ,
ਹਾਂਜੀ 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 ਵੱਛਾ ਵਾ ਵੀਰ ਜੀ।
ਬੱਚਾ ਮਗਰ। ਅੱਛਾ ਵੀਰ ਝੰਡੇ ਦੁੱਧ ਕਿੰਨੇ ਤੇ ਚੱਲਣ ਡਈ ਹੁਣ?
ਹਾਂਜੀ ਹਾਂਜੀ ਦੁੱਧ ਵੀਰ ਜੀ ਇਹਦੇ ਕੋਲੇ ਬਾਰਾਂ ਕਿਲੋ ਦੁੱਧ ਹੋਊਗਾ ਹੁਣ ਪੂਰਾ ਗਰੰਟਡ।
ਬਾਰਾਂ ਕਿਲੋ।
ਹਾਂਜੀ ਹਾਂਜੀ ਬਿਨਾਂ ਵੰਗੇ ਤੋਂ ਵੀਰ ਜੀ ਆਪਾਂ ਚਵਾਵਾਂਗੇ।
ਠੀਕ ਹੈ ਜੀ,
ਹਾਂਜੀ ਕੋਈ ਭਾਵੇਂ ਭਰਾ ਕੋਈ ਵੰਗਾ ਪਾ ਲੇ ਕੁਛ, ਆਪਾਂ ਗਰਮ ਗੁਰਮ ਨਹੀਂ ਆਪਾਂ ਕੋਈ ਵੀ ਲੈਂਦੇ ਦਿੰਦੇ।
ਠੀਕ ਹੈ ਜੀ।
ਠੀਕ ਹੈ ਨਾ ਗੱਲ, ਧਾਰਾਂ ਮਾਰ ਕੇ ਵੀਰ ਜੀ ਜ਼ਰੂਰ ਵਿਖਾਉਂਦੇ, ਨਾ ਕਹੇ ਵੀਰ ਭਰਾ ਨਾ ਹੋਈ ਬੱਚੀ ਉਹ ਨਾ ਤਕਾਲ ਜੋੜੀ ਹੋਈ ਆ, ਤੇ ਉਹਦਾ ਕਰਕੇ ਆਪਾਂ ਮੈਂ ਕਿਹਾ ਜੇ ਕਿਲੋ ਖੰਡ ਵੀ ਤੋਦਾ ਤਕਾਲਾਂ ਨੂੰ ਮੁੜ ਕੇ ਦੁੱਧ ਨਹੀਂ ਪੂਰਾ ਭਿੜਨਾ।
ਹਾਂ ਬਿਲਕੁਲ ਜੀ, ਬਿਲਕੁਲ। ਹਾਂ ਹਾਂ, ਲਿਆਓ ਵੀਰ ਖੁੱਲ ਗਏ।
ਹਾਂਜੀ ਹਾਂਜੀ ਤੇ ਹਾਂ
ਲਓ ਦੋਸਤੋ, ਬਾਰਾਂ ਪੰਦਰਾਂ ਦਿਨਾਂ ਦੀ ਸੂਈ ਆ, ਘੱਟੋ ਘੱਟ ਪੰਦਰਾਂ ਕੁ ਦਿਨਾਂ ਦਾ ਆਈਡੀਆ ਕੋਈ ਵੀਰ ਮੰਨ ਲਏ, ਠੀਕ ਆ ਜੀ।
ਹਾਂ
ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ, ਮਗਰ ਬੱਚਾ ਕਿ ਬੱਚੀ?
ਹਾਂ ਵੱਛਾ ਵੀਰ ਜੀ, ਵੱਛਾ ਵਾ।
ਮਗਰ ਬੱਚਾ।
ਹਾਂ ਵੱਛਾ ਵਾ।
ਅੱਛਾ ਵੀਰ ਝੰਡੇ ਬਾਰਾਂ ਕਿਲੋ ਨੈਟ ਦੁੱਧ ਹੀ ਨਾ।
ਹਾਂਜੀ ਹਾਂਜੀ ਬਾਰਾਂ ਕਿਲੋ ਵੀਰ ਜੀ ਨੈਟ, ਜਿੱਦਾਂ ਮਰਜੀ ਕੋਈ ਦੋ ਡੰਗ ਵੀਰ ਜੀ ਚੋ ਕੇ ਆਪਣੀ ਤਸੱਲੀ ਕਰ ਲੇ, ਆਪਾਂ ਨੂੰ ਵੀਰ ਜੀ ਕੋਈ ਗੱਲ ਨਹੀਂ ਵੀ ਅਗਲਾ ਭੈਣ ਭਰਾ ਕੋਈ ਆਵੇ ਇੱਥੇ ਆਪਣੀ ਭਾਵੇਂ ਦੋ ਡੰਗ ਤਸੱਲੀ ਕਰੇ।
ਹੂੰ ਹੂੰ ਲਓ ਜੀ,
ਏਡੀ ਵੀ ਗੱਲ ਕੋਈ ਨਹੀਂ, ਜਦੋਂ ਆਪਾਂ ਵੀਰ ਜੀ ਕੋਈ ਆਪਾਂ ਗੱਦ ਘੱਟ ਦੱਸਣਾ ਹੀ ਨਹੀਂ ਤੇ।
ਹਾਂ ਮੋੜ ਦਿਓ ਜੀ। ਲਓ ਜੀ, ਬਾਰਾਂ ਕਿਲੋ ਦੁੱਧ ਦੋਸਤੋ ਇਹਦੇ ਥੱਲੇ ਆ, ਠੀਕ ਆ ਜੀ।
ਹਾਂ ਮੋੜੋ ਸ਼ਾਹ ਜੀ। ਹਾਂ ਹਾਂ ਹੂੰ।
ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਠੀਕ ਆ।
ਲੈ ਜਾ ਬੱਚੇ ਤੇ ਲੈ ਜਾ ਪੁੱਤ, ਬੱਚੇ ਤੇ ਲੈ ਜਾ, ਲੈ ਜਾ ਬੱਚੇ ਤੇ, ਨਾਲੇ ਬੱਚਾ ਵਿਖਾ ਦੇ।
ਲੈ ਜਾਓ ਬੱਚੇ ਤੇ ਲੈ ਜਾਓ।
ਹਾਂ ਬੱਚੇ ਤੇ ਲੈ ਜੀ।
ਸੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਬਾਰਾਂ ਕਿਲੋ ਦੁੱਧ ਤੇ ਹੁਣ ਚੱਲਣ ਡਈ ਆ, ਬਾਰਾਂ ਪੰਦਰਾਂ ਕੁ ਦਿਨ ਦਾ ਸੂਆ ਆ, ਮਗਰ ਵਛਾ, ਠੀਕ ਆ ਜੀ।
ਹਾਂਜੀ ਹਾਂ ਹਾਂਜੀ।
ਲਓ ਜੀ,
ਤੇ
ਠੀਕ ਹੈ। ਅੱਛਾ ਝੰਡੇ ਦੇ ਦਾਂਗੇ ਕਿੰਨੇ ਦੀ ਵੀਰ?
ਹਾਂ ਵੀਰ ਜੀ ਇਹ ਮੁੱਲ ਭਾਵੇਂ ਜੋ ਮੁੱਲ ਕਰ ਲਈਏ ਇਹਦਾ ਪੰਤਾਲੀ ਤੇ ਭਾਵੇਂ ਕਰ ਲਈਏ ਛਿਆਲੀ, ਇਹ ਵੀਰ ਜੀ ਬਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਆਹ ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ ਬਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਲਓ ਜੀ, ਬਤਾਲੀ ਹਜ਼ਾਰ ਦੀ ਭਰਾਵੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂ ਹਾਂਜੀ ਤੇ
ਤੇ ਬਾਕੀ ਇੱਥੇ ਆਣ ਕੇ ਆਪਦੀ ਚੋ ਕੇ ਤਸੱਲੀ ਕਰੋ। ਆਨਲਾਈਨ ਕਿਸੇ ਵੀਰ ਨੇ ਸੌਦਾ ਕਰਨਾ ਤਾਂ ਵੀ ਆਪਦੀ ਵੀਡੀਓ ਕਾਲ ਤੇ ਤਸੱਲੀ ਕਰਵਾ ਸਕਦੇ ਜੀ।
ਹਾਂਜੀ ਜੇ ਦੋ ਡੰਗ ਚਵਾਲੇ ਵੀਰ ਜੀ ਕੋਈ ਗੱਲ ਹੀ ਨਹੀਂ, ਆਪਾਂ ਜਿੱਦਾਂ ਮਰਜ਼ੀ ਮੰਨ ਲਓ ਦੋ ਡੰਗ ਚੋਲੇ ਵੀਰ ਭਰਾ ਕੋਈ, ਠੀਕ ਹੈ ਨਹੀਂ ਗੱਲ, ਤੇ ਭਾਵੇਂ ਆਨਲਾਈਨ ਚਵਾਈ ਕਰ ਲਏ ਜਿੱਦਾਂ ਮਰਜ਼ੀ।
ਹਾਂ ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਵੀਰ ਜੀ ਬਾਰਾਂ ਤੋਂ ਬਾਹਰ ਹੀ ਉਹ ਅੰਦਰ ਨਾ ਆਊਗਾ।
ਠੀਕ ਹੈ ਭਰਾ ਜੀ।
ਹਾਂਜੀ ਹਾਂਜੀ
ਅੱਛਾ ਵੀਰ ਝੰਡੇ, ਅੱਗੇ ਆਪਣੇ ਕੋਲ ਜਿਹੜੀਆਂ ਝੋਟੀਆਂ ਦੇ ਵਿੱਚੋਂ ਆ ਪਹਿਲੇ ਨੰਬਰ ਤੇ ਆ ਝੋਟੀ ਖੜੀ ਆ, ਇਹ ਕਿਵੇਂ ਕਿੰਨਵਾਂ ਸੂਆ ਸੂੰਦੀ ਫਿਰ ਅੱਗੇ?
ਹਾਂਜੀ ਭਰਾ ਨੂੰ ਬਿੱਟੂ ਪਰ ਛੱਡ ਦੇ ਹੁਣ। ਇਹ ਵੀਰ ਜੀ ਦੂਜਾ ਸੂਆ ਕੱਟੀ ਸੂਣਾ ਵਾ ਵੇਖੋ।
ਦੂਜਾ ਸੂਆ ਹੈ ਵੀ ਜੈਡ ਬਲੈਕ ਹੀ ਲੱਗਦੀ।
ਹਾਂਜੀ ਹਾਂਜੀ ਜਾਤ ਬਰੀਡ ਕੱਟੀ। ਹਾਂਜੀ ਪੂਰੀ ਵੇਖੋ, ਕਦੇ ਪੂਛ ਚ ਵੀ ਨਹੀਂ ਕਿਤੇ ਚਿੱਟਾ ਵਾਲ ਕੋਈ ਹੈਗਾ ਕਰਮ ਵਾਲੀ ਇਹਦੀ।
ਲਓ ਵੀ ਦੋਸਤੋ, ਹੈ ਇੱਕ ਰੰਗ ਆ, ਬਿਲਕੁਲ ਬਲੈਕ ਰੰਗ ਦੇ ਵਿੱਚ ਆ ਤੇ ਝੋਟੀ ਪਹਿਲਣ ਝੋਟੀ ਸੂੰਦੀ ਆ, ਠੀਕ ਆ।
ਹਾਂਜੀ ਹਾਂਜੀ ਹਾਂ ਤੇ ਹਾਂਜੀ ਹਾਂਜੀ ਨਹੀਂ ਦੂਜਾ ਸੂਆ ਵੀਰ ਜੀ ਸੂਣਾ ਨੇ।
ਦੂਜਾ ਠੀਕ ਆ, ਦੇਖ ਤੂੰ ਪਹਿਲਣ ਵਾਲੀ ਆ, ਪਰ ਹੈ ਦੂਜਾ ਸੂਆ ਹਨਾ।
ਹਾਂਜੀ ਦੂਜਾ ਸੂਆ ਸੂਣਾ ਵਾ। ਹਾਂਜੀ ਹਾਂਜੀ ਦੇਖੋ। ਹਾਂਜੀ ਹਾਂਜੀ ਅਜੇ ਵੀਰ ਜੀ ਮੰਨ ਲਓ ਹੈਗੀ ਆ ਵੀ ਮੂੰਹੋਂ ਵੀ ਛੇ ਦੰਦ ਹੋਊਗੀ ਕੱਟੀ, ਅਜੇ ਪੂਰੀ ਜਵਾਨ ਨਹੀਂ ਜੀ ਹੋਈ।
ਲਓ ਜੀ,
ਆ ਵੇਖੋ ਵਾਂਡਾ ਵੁੰਡਾ ਕਿੱਦਾਂ ਚੱਡਾ ਵੇਖੋ ਕਿੱਦਾਂ ਵਜੇ ਕਰਮ ਵਾਲੀ ਨੇ ਸਾਰ ਨੂੰ ਲਾਉਣਾ, ਦਿਨ ਪੰਜ ਚਾਰ ਖੜਦੀ ਆ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਤੇ ਬਾਕੀ ਤਿਆਰੀ ਵਾਲੀ ਆ ਵੈਸੇ ਬਾਕੀ ਤੇ।
ਲਓ ਵੀ ਬਾਕੀ ਨਿੱਗਰ ਆ ਪੂਰੀ ਹਨਾ।
ਹਾਂਜੀ ਪੂਰੀ ਨਿੱਗਰ ਵੀਰ ਜੀ।
ਲਓ ਵੀ ਪਿੰਡੇ ਪੁੰਡੇ ਦੀ ਦੋਸਤੋ ਪੂਰੀ ਨਿੱਗਰ ਆ, ਚੌੜਾ ਪਿੱਠ ਪੁੜਾ ਤੇ ਸਿੰਗ ਪੂਰਾ ਗੁਲਾਈ ਦੇ ਵਿੱਚ ਆ ਤੇ ਹੈ ਜੈਡ ਬਲੈਕ ਆ।
ਹਾਂ ਹਾਂ
ਵੈਸੇ ਬੜੀ ਪਸੰਦ ਕਰਦੇ ਆ ਵੀਰ।
ਹਾਂ ਹਾਂ
ਵੇਖੋ ਤੁਸੀਂ ਦੋਸਤੋ, ਮੱਥੇ ਤੋਂ ਲੈ ਕੇ ਪੂਛ ਤੱਕ ਜੇਕਰ ਗੱਲ ਕਰ ਲਈਏ, ਇੱਕ ਵੀ ਜਿਹੜਾ ਵਾਲ ਆਪਾਂ ਕਹਿੰਦੇ ਨਾ ਵੀ ਜਿਹਨੂੰ ਇੱਕ ਵੀ ਵਾਲ ਨਹੀਂ ਵਾਈਟ ਹੈਗਾ ਗਾ ਤੇ ਐਨ ਜੈਡ ਬਲੈਕ ਆ।
ਹਾਂ ਹਾਂਜੀ ਹਾਂਜੀ ਹਾਂ ਅੱਖ ਵੀ ਕਿਤੇ ਸਿੰਘ।
ਥੱਲਿਓ ਵੀ ਵੀਰ ਝੰਡੇ ਵੇਖੋ ਲੈਂਟਰ ਲਾਈ ਖੜੀ।
ਹਾਂਜੀ ਹਾਂਜੀ ਲੈ ਖਲ ਪੂਰਾ ਪੂਰਾ ਵੀਰ ਜੀ ਅਜੇ ਸਾਰ ਨਾ ਲੱਗਣਾ ਕਰਮ ਵਾਲੀ ਨੇ ਜੇ ਦਿਨ ਦੋ ਤਿੰਨ। ਚਲੋ ਇਹ ਗੱਲ ਹੈ ਆਪਣੇ ਕੋਲ ਕੱਲ ਆਈ ਆ, ਬਾਕੀ ਅਜੇ ਗੂੰਦ ਹੀ ਆਈ ਆ ਕਰਮ ਵਾਲੀ ਦੀ।
ਹਾਂ ਹਾਂ
ਟੇਪਾ ਤੂਪਾ ਇਹ ਗੱਲ ਹੈਗੀ ਆ ਵੀ ਬਹੁਤ ਵਧੀਆ ਆ। ਵੇਖੋ ਅੱਖ ਵੀ ਵੇਖੋ ਪੂਰੀ ਕਾਲੀ। ਓਏ ਖਲੋ ਪੁੱਤ।
ਹਾਂ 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 ਥੋੜਾ ਜਿਹਾ ਨਿੱਕੇ ਐਨ ਕਰੇ ਬਸ ਇੱਥੇ ਰੁਕਿਆ।
ਹਾਂ ਹਾਂ ਹਾਂਜੀ
ਲਓ ਜੀ, ਠੀਕ ਹੈ ਜੀ।
ਤੇ ਹਾਂਜੀ ਹਾਂਜੀ ਹਾਂ
ਸੋ ਅੱਖਾਂ ਵੀ ਕਾਲੀਆਂ ਤੇ ਬਿਲਕੁਲ ਜਿਹੜਾ ਦੋਸਤੋ ਜੈਡ ਬਲੈਕ ਆਪਾਂ ਐਵੇਂ ਨਹੀਂ ਕਹਿ ਦਿੱਤਾ ਹੈਗਾ ਵੀ ਜੈਡ ਬਲੈਕ ਆ, ਕਾਲਾ ਸੋਨਾ ਹੀ ਹੈ ਕਰਮ ਵਾਲਾ, ਠੀਕ ਆ।
ਹਾਂਜੀ ਹਾਂਜੀ
ਤੇ ਅੱਗੋਂ ਤਕਰੀਬਨ ਧੁੰਨ ਤੋਂ ਲੈ ਕੇ ਤੇ ਸੂ ਨਾਲ ਜਿਹੜਾ ਦੋਸਤੋ ਲੇਵਾ ਬਣਾ ਬਣਾ ਕੇ ਬਿਲਕੁਲ ਤਿਆਰ ਕੀਤਾ। ਲੇਵੇ ਲੂਵੇ ਦੀ ਬਣਤਰ ਵੇਖੋ, ਵਿਰਲਾਂ ਦੇ ਵਿੱਚ ਥਾਣਾ ਪੂਰਾ।
ਹਾਂ
ਇਧਰੋਂ ਤੁਹਾਨੂੰ ਦਿਖਾਈਏ ਆਪਾਂ ਤਾਂ ਬਿਲਕੁਲ ਤੁਸੀਂ ਵੇਖੋਗੇ ਵਿਰਲਾਂ ਵਿੱਚ ਥਾਣਾ, ਮੁੱਢ ਤੋਂ ਬਿਲਕੁਲ ਚੌਰਸ ਲੇਵਾ।
ਹਾਂਜੀ ਹਾਂਜੀ
ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ। ਝੋਟੀ ਦੂਜਾ ਸੂਆ ਸੂੰਦੀ ਆ, ਬੜੀ ਪਿਆਰੀ ਝੋਟੀ ਆ, ਫੁੱਲ ਵਜਨ ਲੋਡ ਵਾਲੀ ਆ।
ਹਾਂਜੀ ਹਾਂਜੀ
ਅੱਗੋਂ ਮੂੰਹ ਵਾਲੀ ਸਾਈਡ ਤੋਂ ਵੇਖੀਏ, ਗਰਦਨ ਵਾਲੀ ਸਾਈਡ ਤੋਂ ਤਾਂ ਐਂ ਲੱਗੂਗਾ ਵੀ ਜਿਵੇਂ ਪਤਲੀ ਆ ਤੇ ਪਿੱਛੋਂ ਐਂ ਖੁੱਲਦੀ ਜਾਂਦੀ ਵੇਖੋ ਤੁਸੀਂ, ਠੀਕ ਆ ਜੀ। ਥੱਬਿਆਂ ਦੇ ਥੱਬੇ, ਬਹੁਤ ਪਿਆਰੀ ਝੋਟੀ ਆ।
ਹਾਂ ਹਾਂ
ਕੋਈ ਕਿਸੇ ਵੀਰ ਨੇ ਜਿੱਥੋਂ ਵੀ ਚਲਵਾਈ ਆ, ਬੜੀ ਰੀਝ ਨਾਲ ਸਾਂਭੀ ਆ ਤੇ ਸੰਭਾਲ ਜਿਹੜੀ ਹਾਂ
ਹਾਂਜੀ ਬਹੁਤ ਏਰੀਏ ਬੜੇ ਚੰਗੇ ਦੀ ਆ ਸੰਧੂ ਸਾਹਿਬ। ਹਾਂਜੀ ਦੋਵੇਂ ਬਹੁਤ ਏਰੀਏ ਚੰਗੇ ਦੀਆਂ ਵਾ।
ਹਾਂਜੀ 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 ਤੇ ਹਾਂਜੀ ਹਾਂਜੀ ਉਹ ਮੰਨ ਲਓ
ਬੜੀ ਪਿਆਰੀ ਝੋਟੀ ਆ, ਤਿਆਰੀ ਬੜੀ ਚੰਗੀ ਖਾਸ ਆ, ਤਿਆਰੀ ਵੀ ਝੋਟੀ ਆ। ਇਹ ਨਹੀਂ ਵੀ ਉੱਪਰੋਂ ਜ਼ਿਆਦੀ ਹੈ ਤੇ ਥੱਲਿਓਂ ਨਹੀਂ ਹੈਗਾ ਕੁਛ, ਥੱਲਿਓਂ ਵੀ ਕਰਮ ਵਾਲੀ ਡਬਲ ਓਨੀ ਬਣੀ ਖੜੀ ਆ।
ਹਾਂਜੀ ਹਾਂਜੀ ਜੋਦੀ ਹਾਂਜੀ। ਫਿਰ ਮੰਨ ਲਓ ਇਹ ਆ ਵੀ ਬਹੁਤ ਵਧੀਆ, ਤੁਹਾਨੂੰ ਪਤਾ ਬਹੁਤ ਪੂਰੀਆਂ ਕਰਮਾਂ ਵਾਲੀ ਲੋਲੀ ਪੋਲੀ ਆ ਵੀ।
ਹਾਂ
ਤੇ ਆ ਤੋਰਾ ਵੇਖੋ ਕਿੱਡਾ ਵਧੀਆ ਕਰਮਾਂ ਵਾਲੀ ਦਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਮੰਨ ਲਓ ਵੀ ਜਾਤ ਵੀਰ ਵੇਖ ਲਓ ਵੀ ਇਹਨੂੰ ਬਰੀਡ ਇਹਨੂੰ ਹੀ ਆਂਦੇ ਆ ਜੀ। ਵੇਖੋ ਪੂਛ ਵੀ ਪੁੱਛਾਂ ਤੱਕ ਆ।
ਆਹਾ ਆਹਾ
ਤੇ ਮੰਨ ਲਓ ਕਿਤੇ ਐ ਵੇਖ ਲਓ ਕਿਤੇ ਇੱਕ ਵੀ ਨਹੀਂ ਕਿਤੇ ਕਰਮਾਂ ਵਾਲੀ ਦੇ ਵਾਲ ਕਿਤੇ ਵੇਖਣ ਨੂੰ ਵੀ ਨਹੀਂ ਹੈਗਾ ਵੀ ਚਿੱਟਾ ਹੋਊ ਕਿਤੇ।
ਲੈ
ਹਾਂਜੀ ਹਾਂਜੀ। ਤੇ ਹਾਂਜੀ ਸ਼ਾਹੀ ਐ ਪੂਰੀ ਕਰਮਾਂ ਵਾਲੀ ਦੀ।
ਲਓ ਵੀ ਲਾਜਵਾਬ ਝੋਟੀ ਆ ਦੋਸਤੋ, ਠੀਕ ਆ ਜੀ। ਵੀ ਕਿਸੇ ਪਾਸਿਓਂ ਵੀ ਆਪਾਂ ਇੱਕ ਗੱਲ ਕਰ ਲਈਏ ਨਾ ਵੀ ਪਿੱਛੇ ਆਣ ਕੇ ਕੋਈ ਖੜ ਜੇ ਤੇ ਇੱਕ ਗੱਲ ਕਹਿ ਦੇਵੇ ਵੀ ਯਾਰ ਫਲਾਣੇ ਸਿਆਂ ਆ ਝੋਟੀ ਆਸ ਪਾਸਿਓਂ ਖੁੰਝੀ ਆ, ਕਿਸੇ ਪਾਸੇ ਨਹੀਂ ਖੁੰਝੀ ਕੀ ਕਰਮਾਂ ਵਾਲੀ, ਠੀਕ ਆ।
ਹਾਂਜੀ ਹਾਂਜੀ। ਹਾਂ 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 ਹਾਂਜੀ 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 ਹਾਂਜੀ।
ਤੇ ਬਹੁਤ ਸੋਹਣੇ ਅੰਗ ਪੈਰ ਘੜ ਘੜ ਕੇ ਮਾਲਕ ਨੇ ਲਾਏ ਆ ਤੇ ਚੌੜਾ ਪਿੱਠ ਪੂੜਾ ਫੁੱਲ ਰਾਜੀ ਆ, ਠੀਕ ਆ ਜੀ।
ਹੂੰ ਹੂੰ, ਹਾਂ
ਤੇ ਘਿਓ ਦਾ ਪੀਪਾ ਖਵਾਇਆ ਲੱਗਦਾ ਹੈ।
ਪੂਰਾ ਜੀ ਪੂਰਾ ਦੇਸੀ ਦਾ ਹੀ ਦੇਸੀ ਚ ਆ ਰਿਹਾ ਵੇਖੋ ਦੇਸੀ ਦਾ ਹੀ।
ਹਾਂ ਦੇਸੀ ਦਾ ਦੇਸੀ ਦਾ ਅੱਗੇ ਹੈ, ਅੰਗਰੇਜ਼ੀ ਵਾਲੀ ਤੇ ਗੱਲ ਨਹੀਂ ਹੁੰਦੀ ਬਣੀ, ਦੇਸੀ ਖਵਾਇਆ।
ਹਾਂਜੀ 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 ਹਾਂਜੀ। ਇੱਕ ਇੱਕ ਵਾਲੀ ਵੀ ਜਿਹੜੀ ਮੰਨ ਲਓ ਗੱਲ ਨਹੀਂ ਹੈਗੀ ਕਿਤੇ ਦੋ ਚਾਰ ਹੀ ਖਵਾਏ ਮਾਲਕਾਂ ਨੇ।
ਹਾਂ
ਹਾਂਜੀ ਹਾਂਜੀ। ਬਾਕੀ ਇਹੋ ਜਿਹੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਸੰਧੂ ਸਾਹਿਬ ਰੇਟ ਮੰਨ ਲਓ ਇਹ ਗੱਲ ਹੈਗੀ ਆਪਾਂ ਆਖ ਤੇ ਦਿੰਦੇ ਆ, ਪਰ ਵੇਖਣ ਨੂੰ ਕਰਮਾਂ ਵਾਲੀਆਂ ਇਹੋ ਜਿਹੀਆਂ ਘੱਟ ਹੀ, ਠੀਕ ਹੈ ਨਾ ਗੱਲ, ਮਿਲਦੀਆਂ ਐਡੀਆਂ ਜਿਵੇਂ।
ਹਾਂਜੀ ਠੀਕ ਆ। ਅੱਛਾ ਵੀਰ ਝੰਡੇ ਦੇ ਦਈਏ ਕਿੰਨੇ ਦੀ ਆ?
ਇਹ ਵੀਰ ਜੀ ਮੁੱਲ ਇੱਕ ਪੰਦਰਾਂ ਇੱਕ ਬਾਰਾਂ ਦੀ ਝੋਟੀ ਦੇ ਦਾਂਗੇ।
ਇੱਕ ਬਾਰਾਂ ਦੀ।
ਹਾਂਜੀ ਇੱਕ ਬਾਰਾਂ ਦੀ, ਬਾਰਾਂ ਕਿਲੋ ਦੁੱਧ ਇਹਨੇ ਕਰਮਾਂ ਵਾਲੀ ਨੇ ਪਹਿਲੇ ਸੂਏ ਚ ਵਾਇਆ। ਜਿਹੜੇ ਏਰੀਏ ਦੀ ਆ ਨਾ ਉਹ ਏਰੀਏ ਚੋਂ ਮੈਂ ਬੜਾ ਮਾਲ ਵੀਰ ਜੀ ਲਿਆਂਦਾ, ਪਰ ਉਹਨਾਂ ਨਾਲ ਬੰਦਿਆਂ ਦਾ ਅਜੇ ਤੱਕ ਨਹੀਂ ਮੈਂ ਝੂਠ ਵੇਖਿਆ ਨਿਕਲਿਆ।
ਆ ਹੂੰ ਨਹੀਂ ਦੁੱਧ ਦੁੱਧ ਵਾਲੀ ਝੋਟੀ, ਦੁੱਧ ਵਾਲੀ ਆ, ਠੀਕ ਆ।
ਹਾਂਜੀ ਹਾਂਜੀ। ਮੁਕਤਸਰ ਏਰੀਏ ਦੀ ਝੋਟੀ ਆ। ਹਾਂਜੀ। ਤੇ ਬਾਕੀ ਇਹ ਆ ਵੀ ਮੁਕਤਸਰ ਏਰੀਏ ਦੀ ਝੋਟੀ ਆ ਤੇ ਉਹ ਇਹ ਆ ਵੀ ਉੱਥੇ ਤੁਹਾਨੂੰ ਦੱਸਣ ਦਿਆਂ ਵੀ ਪੂਰਾ ਜੋ ਦੱਸਦੇ ਹਰ ਕੋਈ ਉਹ ਕੋ ਨਿਕਲਦਾ।
ਦੁੱਧ ਦੀ ਨਹੀਂ ਨਹੀਂ ਵੇਖੋ ਜੀ, ਥੱਲੇ ਭਾਂਡਿਆਂ ਨੇ ਦੁੱਧ ਕੱਢਣੇ ਆ, ਬਾਕੀ ਨਸਲਾਂ ਜਾਤਾਂ ਨੇ ਕੱਢਣੇ ਆ ਤੇ ਨਸਲ ਬਰੀਡਾਂ ਪੂਰੀਆਂ।
ਹਾਂਜੀ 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 ਹਾਂਜੀ। ਤੇ ਹਾਂਜੀ ਪੂਰੀ।
ਤੇ ਇੱਕ ਪੰਦਰਾਂ ਤੇ ਇੱਕ ਬਾਰਾਂ ਦੀ ਲੈ ਦੇ।
ਤੇ ਹਾਂਜੀ ਇੱਕ ਬਾਰਾਂ ਦੀ ਵੀਰ ਜੀ ਦੇ ਦਾਂਗੇ।
ਚਲੋ ਬਾਕੀ ਆਏਗਾ ਤਾਂ ਹੋਰ ਝੰਡੇ ਵੀਰ ਕਰਦੀ।
ਹਾਂਜੀ ਹੋ ਹੋ ਜੂ ਵੀਰ ਜੀ, ਕੋਈ ਵੀਰ ਭਰਾ ਕੋਈ ਫੋਨ ਲਾਵੇ ਵੀਰ ਭਰਾ ਤੇ ਕੋਈ ਨਹੀਂ ਮਾਨ ਤਾਨ ਕਰਾਂਗੇ ਵੀਰ ਜੀ ਫੁੱਲ।
ਹਾਂ ਲਓ ਦੋਸਤੋ, ਕੋਈ ਵੀਰ ਖਰੀਦਣ ਦੇ ਸਿਲਸਿਲੇ ਲਈ ਆਉਂਦਾ ਫੋਨ ਕਰੇ, ਇੱਥੇ ਆਓ, ਠੀਕ ਆ ਜੀ।
ਹਾਂਜੀ ਹਾਂਜੀ ਹਾਂ ਤੇ ਹਾਂਜੀ ਹਾਂਜੀ
ਮਾਨਤਾਨ ਮੇਰਾ ਵੀਰ ਖੁੱਲਾ ਹੋਊਗਾ, ਇਹ ਨਹੀਂ ਹੈਗਾ ਵੀ ਵੀਡੀਓ ਵੇਖ ਕੇ ਮੇਰਾ ਭਰਾ ਕੋਈ ਆ ਰਿਹਾ ਤੇ ਇੱਥੇ ਬੜਾ ਜਿਹੜਾ ਪਚੀਦਾ ਜਿਹਾ ਜਿਹੜਾ ਮਾਨਤਾਨ ਹੋਵੇ, ਉਹ ਨਹੀਂ ਗੱਲਬਾਤ ਹੁੰਦੀ, ਖੁੱਲਾ ਹੀ ਮਾਨਤਾਨ ਹੋਊਗਾ।
ਹਾਂਜੀ ਹਾਂਜੀ ਹੂੰ
ਲੈ ਵੀਰ ਝੰਡੇ ਇੱਕ ਆਪਣੇ ਕੋਲ ਜਿਹੜੀ ਅਗਲੀ ਆ ਆ ਗਈ ਆ ਝੋਟੀ,
ਹਾਂਜੀ। ਇਹ ਵੀ ਇਹ ਵੀ ਵੀਰ ਜੀ ਝੋਟੀ ਬੜੀ ਵਧੀਆ ਵਾ।
ਠੀਕ ਆ ਜੀ।
ਹਾਂਜੀ ਹਾਂਜੀ। ਉਹਨੇ ਹਾਂ ਇੱਕ ਤੋਂ ਇੱਕ ਸਿਆਣਾ ਉਹ ਗੱਲ ਆ, ਇੱਕ ਤੋਂ ਇੱਕ ਵਧੀਆ ਵਾਲਾ ਕੰਮ ਟੂਮਾ ਟੂਮਾ ਹੀ ਆ।
ਹੈਂ ਟੂੰਬਾਂ ਹੀ ਨਿਰੀਆਂ ਹੈ। ਹਾਂ ਝੰਡੇ ਵੀਰ ਇਹਦਾ ਸੂਆ ਕਿੰਨਵਾਂ?
ਹਾਂਜੀ ਹਾਂਜੀ। ਤੇ ਇਹਦਾ ਵੀ ਵੀਰ ਜੀ ਦੂਜਾ ਹੀ ਆ ਸੂਆ। ਆ ਵੇਖੋ ਸਿੰਗੀ ਸੁੰਗੀ ਵੇਖੋ ਝੋਟੀ ਦੀ, ਵੇਖੋ ਇੱਧਰ ਵੇਖੋ, ਇਹ ਵੀ ਉਹ ਚੀਜ਼ ਹੀ ਆ ਲਾ ਲਓ ਵੀ ਜੈਡ ਬਲੈਕ ਹੀ ਆ ਪੂਰੀ ਝੋਟੀ।
ਦੂਜਾ ਹੀ ਹੈ। ਕੋਕਾ ਪਿਆ ਜੜਿਆ ਹੈ, ਵੇਖ ਲੈ ਰਕਾਨੇ ਹਨਾ, ਕੋਕਾ ਪਿਆ ਜੜਿਆ ਹੈ।
ਹਾਂਜੀ ਹਾਂਜੀ। ਕੋਕਾ ਪਿਆ ਜੜਿਆ ਉਹ ਗੱਲ ਹੀ ਆ ਵੇਖੋ ਅੱਖ। ਹਾਂ ਕੋਕਾ ਪਿਆ ਜੜਿਆ ਸਹੀ ਗੱਲ ਆ।
ਆ ਲਓ ਆ ਕੋਕਾ ਜੜਿਆ ਪਿਆ ਦੋਸਤੋ, ਠੀਕ ਆ।
ਹਾਂਜੀ ਹਾਂਜੀ। ਤੇ ਇਹ ਵੀ ਹਾਂਜੀ ਹਾਂਜੀ।
ਬੜੀ ਛੋਟੀ ਸਿੰਗੀ ਦੀ ਆ, ਸੋ ਕਮਾਲ ਦੀ ਝੋਟੀ ਆ ਦੋਸਤੋ।
ਹਾਂ ਤੇ ਹਾਂ ਤੇ ਹਾਂ ਬਹੁਤ ਬਹੁਤ ਵਧੀਆ।
ਵੇਖੋ ਤੁਸੀਂ ਕਰਮਾਂ ਵਾਲੀ ਨੂੰ, ਠੀਕ ਆ ਜੀ। ਮਾਲਕ ਨੇ ਦਾਤੇ ਨੇ ਵੇਖੋ ਤੁਸੀਂ ਸਿਹਤ ਬਖਸ਼ੀ, ਬੜੀ ਸੋਹਣੀ ਪੂਰੀ ਹੱਡੀ ਕੱਟੀ ਪੂਰੀ ਨਿੱਗਰ, ਠੀਕ ਆ ਜੀ।
ਹਾਂ ਹਾਂਜੀ ਹਾਂਜੀ। ਹੂੰ ਤੋਰ ਪੁੱਤ।
ਤੇ ਸਭੀ ਸੰਭਾਲੀ ਝੋਟੀ ਆ, ਠੀਕ ਆ ਜੀ।
ਹਾਂਜੀ ਹਾਂਜੀ। ਤੇ ਬਾਕੀ ਪੂਰੀ ਆ ਮੰਨ ਲਓ ਇਹ ਗੱਲ ਹੈਗੀ ਆ ਵੀਰ ਜੀ, ਸਾਂਭੀ ਸੰਭਾਈ ਆ ਕਰਮਾਂ ਵਾਲੀ।
ਹਾਂ,
ਹਾਂਜੀ, ਤੇ ਵਜਨ ਵੱਟੇ ਵਾਲੀ ਆ, ਫਿਰ ਕੋਈ ਨਿੱਕੀ ਨਹੀਂ ਕਹਿ ਸਕਦਾ ਕੋਈ।
ਠੀਕ ਆ ਜੀ। ਸੋ ਤੋਰਾ ਜਿਹੜਾ ਦੋਸਤੋ ਚੈੱਕ ਕਰੋ ਤੁਸੀਂ, ਠੀਕ ਆ ਜੀ।
ਹਾਂਜੀ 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 ਤੇ ਹਾਂ ਹਾਂਜੀ ਹਾਂਜੀ ਉਹ ਉਵੇਂ ਤੁਰਦੀ ਆ, ਸਹੀ ਗੱਲ ਆ ਜੀ।
ਇੱਕ ਭਲਵਾਨ ਜਿਵੇਂ ਵੀਰ ਝੰਡੇ ਤੁਰਦਾ ਨਾ, ਜਿਵੇਂ ਚੌੜਾ ਹੋ ਹੋ ਉਵੇਂ ਤੁਰਦੀ। ਹਾਂ, ਲਓ ਵੀ ਦੋਸਤੋ, ਠੀਕ ਆ ਜੀ।
ਹਾਂ, ਤੇ ਜੰਮੀ ਪਲੀ ਵੀ ਪੂਰੀ ਵੇਖੋ, ਐ ਕਰਮਾਂ ਵਾਲੀ ਨੂੰ ਕਿਤੇ ਚੌਂ ਨੁੱਕਰਾਂ ਦੇ ਥਣ ਲੱਗਾ ਜੇ, ਵੇਖ ਲਓ ਘੜ ਘੜ ਕੇ।
ਕਿ ਝੋਟੀ ਦੋਸਤੋ ਵਾਕਈ ਦਰਸ਼ਨੀ ਝੋਟੀ ਆ, ਬਿਲਕੁਲ ਛੋਟੀ ਸਿੰਗੀ ਆ ਤੇ ਪੂਰੀ ਫਿਟਨੈਸ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂ ਹਾਂਜੀ
ਅੱਗੋਂ ਵੇਖੋ ਤੁਸੀਂ, ਬਿਲਕੁਲ ਛਾਤੀ ਤੋਂ ਪੂਰੀ ਮਜ਼ਬੂਤ ਤੇ ਗਰਦਨ ਵੇਖੋ ਤੁਸੀਂ, ਜਿਵੇਂ ਇੱਕ ਮਾਲੀਆਂ ਦੀ ਗਰਦਨ ਹੁੰਦੀ ਹੈ ਨਾ, ਉਦਾਂ ਦੀ ਗਰਦਨ ਆ।
ਹਾਂ ਹਾਂਜੀ ਹਾਂਜੀ
ਤੇ ਬਹੁਤ ਖੂਬਸੂਰਤ ਢਾਂਚਾ ਝੋਟੀ ਦਾ, ਚੌੜਾ ਪਿੱਠ ਪੁੜਾ।
ਹਾਂ
ਤੇ ਇੱਕ ਗੱਲ ਕਰਨ ਵਾਲੀ ਹੈ ਦੋਸਤੋ ਵੀ ਥਣ ਵੇਖੋ ਤੁਸੀਂ, ਠੀਕ ਆ ਜੀ। ਥਣ ਪੂਰਾ ਹੱਥੀ ਚਵਾਈ ਦਾ, ਮੁੱਠੀ ਮੁੱਠੀ ਥਣ ਆ।
ਹਾਂ ਹਾਂ
ਤੇ ਇਹੋ ਜਿਹੇ ਥਣ ਤੋਂ ਵੇਖਦੇ ਆ ਸਾਰੀ ਆਪਾਂ ਉਮੀਦ ਲਾ ਸਕਦੇ ਆ ਵੀ ਕਿੱਡੀ ਕੁ ਮੋਟੀ ਧਾਰ ਹੈ ਤੇ ਕਿੱਡੀ ਕੁ ਕਰਤੂਤ ਦੀ ਮਾਲਕਣ ਹੋਊਗੀ, ਠੀਕ ਹੈ ਜੀ।
ਹਾਂ ਬਹੁਤ ਵੀਰ ਜੀ ਤਿੱਪਣ ਨਾ ਤਿੱਪਣ ਬੜੀ ਖੁੱਲ ਕੇ ਕਰਮਾਂ ਵਾਲੀ ਆਈ ਆ।
ਹਾਂ ਹਾਂ,
ਹਾਂਜੀ ਹਾਂਜੀ ਤੇ
ਤੇ ਝੋਟੀ ਵਾਕਈ ਜਿਹੜੀ ਦੋਸਤੋ ਵੇਖੋ ਤੁਸੀਂ ਪੂਰਾ।
ਹਾਂ ਤੇ
ਅੱਛਾ ਵੀਰ ਝੰਡੇ, ਵੈਸੇ ਤਿਆਰੀਆਂ ਦੀ ਮੈਨੂੰ ਲੱਗਦਾ ਵੀ ਮੁਕੰਮਲ ਹੀ ਆ।
ਤਿਆਰੀ ਵੀ ਹਾਂਜੀ ਤਿਆਰੀ ਹੈਗੀ ਆ ਵੀਰ ਜੀ, ਸੂਪੂਗੀ ਕਰਮਾਂ ਵਾਲੀ, ਭਾਵੇਂ ਅੱਜ ਸੂਪੇ ਭਾਵੇਂ ਭਲਕੇ ਸੂਪੇ।
ਹਾਂ, ਲਓ ਜੀ, ਤਿਆਰੀ ਦੋਸਤੋ ਪੂਰੀ ਮੁਕੰਮਲ ਕਰੀ ਬੈਠੀ ਆ ਤੇ ਤਕਰੀਬਨ ਹੋ ਸਕਦਾ ਵੀ ਕੋਈ ਭਰਾ ਸੌਦਾ ਕਰ ਲੈਂਦਾ।
ਹਾਂਜੀ ਹਾਂਜੀ ਹਾਂ ਤੇ
ਇੱਕ ਗੱਲ ਤਾਂ ਦੱਸਣੋਂ ਰਹਿ ਗਏ ਹੈਗੀ ਵੀ ਜੈਡ ਬਲੈਕ ਹੀ ਆ ਹੈ।
ਇਹ ਵੀ ਆ ਵੀਰ ਜੀ, ਇਹ ਵੀ ਉਹ ਇੱਧਰ ਵੇਖੋ, ਇਹ ਵੀ ਪੂਛ ਤੱਕ ਇੱਧਰ ਵੇਖੋ, ਇਹਦੇ ਵੀ ਨਹੀਂ ਕਰਮਾਂ ਵਾਲੀ ਦੇ ਕਿਤੇ ਕੋਈ ਵਾਲ ਆਵੇ, ਚਿੱਟਾ ਨਹੀਂ ਕਿਤੇ, ਇੱਕ ਵੀ ਚਿੱਟਾ ਨਹੀਂ ਹੈਗਾ।
ਹਾਂ, ਲੈ ਵੀ ਹੈ, ਇਹ ਤਾਂ ਗੱਲ ਸ਼ਰਤ ਲੱਗਣ ਵਾਲੀ ਹੋ ਗਈ ਆ ਵੀ ਇੱਕ ਵਾਲ ਚਿੱਟਾ ਲੱਭ ਕੇ ਵਿਖਾ ਐ ਝੰਡੇ ਵੀਰ।
ਹਾਂਜੀ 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 ਸਹੀ ਗੱਲ ਆਈ, ਸ਼ਰਤ ਸ਼ਰਤ ਵਾਲਾ ਕੰਮ ਹੀ ਆ ਕਿ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਬੜੀ ਪਿਆਰੀ ਝੋਟੀ ਆ ਦੋਸਤੋ, ਗੱਲਾਂ ਦੀਆਂ ਗੱਲਾਂ।
ਹਾਂ ਹਾਂ ਫਿਰ ਵੇਖਿਓ ਵੀਰ ਜੀ ਕੱਦ ਕੁੱਦ ਵੀ ਵੇਖੋ, ਕੋਈ ਕਈ ਵੇਲੇ ਵੀਰ ਕੋਈ ਆਂਦਾ ਕੋਈ ਨਿੱਕੀ ਆ ਕਿੱਦਾਂ ਕਿੱਦਾਂ ਨਹੀਂ ਕਿ ਨਹੀਂ ਕੱਦ ਪੂਰੇ।
ਤੇ ਹਾਂ, ਝੋਟੀ ਜਿਹੜੀ ਦੋਸਤੋ ਵੈਸੇ ਤਿਆਰੀ ਵਾਲੀ ਆ, ਅੱਜ ਭਲਕ ਕੋਈ ਦੋ ਚੌਂ ਘੰਟਿਆਂ ਨੂੰ, ਕੋਈ ਅੱਠਾਂ ਦਸਾਂ ਘੰਟਿਆਂ ਨੂੰ, ਸਵੇਰ ਸ਼ਾਮ ਕਿਸੇ ਟਾਈਮ ਵੀ ਪਸ਼ੂ ਐਨੀਮਲ ਸੂ ਸਕਦਾ।
ਹਾਂਜੀ ਹਾਂ ਹਾਂ ਨਾ ਕਰ ਹਾਂ
ਤਿਆਰੀ ਮੁਕੰਮਲ ਕਰੀ ਬੈਠੀ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂ
ਤੇ ਆਰਡਰ ਉਡਰ ਦੀ ਕੁਆਲਿਟੀ ਵੇਖੋ ਬਹੁਤ ਸੋਹਣੀ ਤੇ ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ, ਕਸਮਾਂ ਲੇਵਾ ਨਿੱਗਰ ਲੇਵੇ ਦੇ ਵਿੱਚ ਆ।
ਹਾਂ ਹਾਂਜੀ ਹਾਂਜੀ
ਸੋ ਸ਼ਾਹੀ ਸ਼ੂਈ ਬਹੁਤ ਕਰਮਾਂ ਵਾਲੀ ਨੂੰ ਆ ਵੇਖੋ,
ਹਾਂਜੀ
ਠੀਕ ਆ ਜੀ।
ਸ਼ਕੀਨੀ ਪੂਰੀ ਆ ਵੀਰ ਜੀ, ਇੱਕ ਨੰਬਰ ਦੀ ਸ਼ਕੀਨੀ ਆ, ਜਿਹਨੂੰ ਇੱਕ ਨੰਬਰ ਦੀ ਆਪਾਂ ਕਿ
ਝੋਟੀ ਵੀ ਐ ਪੂਰਾ ਇੱਕ ਮੈਨੂੰ ਲੱਗਦਾ ਵੀਰ ਝੰਡੇ ਐ ਖੜ ਗਈ ਜਿਵੇਂ ਗੱਲਾਂ ਸਿਫਤਾਂ ਕਰੀ ਚੱਲੋ ਮੇਰੀਆਂ ਹਨਾ।
ਸਹੀ ਗੱਲ ਸਹੀ ਗੱਲ ਇਦਾਂ ਇਦਾਂ ਹੀ ਆ, ਸਹੀ ਗੱਲ ਆ ਵੀਰ ਜੀ।
ਹਾਂ
ਫਿਰ ਐ ਪੂਰੀ ਕਰਮਾਂ ਵਾਲੀ ਨਾ ਠੰਡੀ ਮਿੱਟੀਆਂ ਬੜੀਆਂ ਵਾ।
ਨਾ ਲੈ ਵੀ ਝੰਡੇ ਵੀਰ, ਝੋਟੀ ਚੰਗੀ ਆ ਤੁਹਾਡੀ।
ਹਾਂਜੀ ਹਾਂਜੀ ਤੇ ਹਾਂ
ਦੇਣੀ ਕਿੰਨੇ ਦੀ ਵੀਰ, ਜਿੱਥੋਂ ਤੱਕ ਆਪਣੇ ਭੈਣ ਭਰਾ ਖੁਸ਼ ਹੋ ਕੇ ਆਖਣ ਵੀ ਯਾਰ ਚੀਜ਼ ਲਿਆਂਦੀ ਹੈ ਤੇ ਵੀਰ ਝੰਡੇ ਨੇ ਭਾਅ ਪੜਤੇ ਚ ਦੇਤੀ ਆ?
ਵੀਰ ਜੀ ਇਹ ਆਪਾਂ ਤਾਂ ਮੰਨ ਲਓ ਵੀ ਮੁੱਲ ਇਹਦਾ ਭਾਵੇਂ ਇੱਕ ਵੀਹ ਭਾਵੇਂ ਇੱਕ ਅਠਾਰਾਂ ਕਰ ਲਈਏ ਵੀਰ ਜੀ, ਇਹ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂਜੀ ਇੱਕ ਪੰਦਰਾਂ ਦੀ ਦੇ ਦਾਂਗੇ। ਤੇ
ਇਹ ਤੇ ਨਹੀਂ ਕੋਈ ਆਖੂਗਾ ਲਿਜਾ ਕੇ ਚਾਰ ਗਾਹ ਗਾਂਢ ਗੁਆਂਢ ਆਖਣਗੇ ਵੀ ਝੰਡੇ ਵੀਰ ਤੋਂ ਕਿਤੇ ਮਹਿੰਗੀ ਲੈ ਆਂਦੀ ਤੁਸੀਂ।
ਹਾਂ ਨਹੀਂ ਜੀ ਨਹੀਂ ਵੀਰ ਜੀ, ਮਹਿੰਗੀ ਵਾਲਾ ਕੰਮ ਹੀ ਕੋਈ ਨਹੀਂ, ਝੋਟੀ ਭਾਵੇਂ ਸਵਾ ਲੱਖ ਵੀ ਮੁੱਲ ਕਰ ਲਈਏ ਜਾਇਜ਼ ਆ।
ਹਾਂ ਹਾਂ,
ਹਾਂਜੀ ਹਾਂਜੀ ਕੱਟੀ ਆ ਨਾ, ਮੰਨ ਲਓ ਇਹ ਗੱਲ ਹੈਗੀ ਵੀ ਇਹਨੇ ਹਾਂਜੀ ਇਹਨੇ ਹਰ ਸੂਏ ਵੀਰ ਜੀ ਪਤਾ ਗੱਲ ਕੀ, ਜਿਹੜਾ ਪੁਰਾਣਾ ਡੰਗਰ ਆ ਉਹ ਹਰ ਸੂਏ ਘਟਦਾ, ਇਹਨੇ ਇਹਨੇ ਕਰਮਾਂ ਵਾਲੀ ਨੇ ਹਰ ਸੂਏ ਵਧਣਾ ਵਾ।
ਲਓ ਦੋਸਤੋ ਨਵੀਂ ਆ, ਠੀਕ ਆ ਜੀ। ਹਾਂ, ਨਵੀਂ ਝੋਟੀ ਆ। ਤੇ ਬਾਕੀ ਜਿਹੜੇ ਮੇਰੇ ਵੀਰ ਪਸ਼ੂ ਪਾਲਕ ਵੀਰ ਆ, ਸਾਂਭ ਸੰਭਾਲ ਕਰਦੇ ਆ, ਜਿਹੜੇ ਬਿਲਕੁਲ ਇਹੋ ਜਿਹੀਆਂ ਕੱਟੀਆਂ ਛੋਟੀਆਂ ਤੋਂ ਵੱਡੀਆਂ ਤਿਆਰ ਕਰਦੇ ਆ, ਸੋ ਸਾਰੇ ਵੀਰਾਂ ਨੂੰ ਪਤਾ ਵੀ ਕਿਹੜੇ ਭਾਅ 'ਚ ਪੈਂਦੀਆਂ ਨੇ ਇੱਥੇ ਆਣ ਕੇ।
ਹਾਂ ਹਾਂ ਹਾਂਜੀ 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 ਹਾਂਜੀ
ਤੇ ਬੜੀ ਪਿਆਰੀ ਝੋਟੀ ਆ, ਮੇਰਾ ਵੀਰ ਕੋਈ ਛੱਡ ਕੇ ਨਹੀਂ ਜਾਂਦਾਗਾ।
ਹਾਂ
ਤਾਲਮੇਲ ਤੁਸੀਂ ਬਿਠਾ ਲਿਓ, ਵੀਰ ਝੰਡੇ ਨੂੰ ਵੀ ਕਹਿ ਦਾਂਗੇ ਵੀ ਆਪਣੀ ਵੀਡੀਓ ਝੰਡੇ ਵੀਰ ਜਿਹੜੇ ਵੀ ਵੇਖ ਕੇ ਆਉਂਦੇ ਆ,
ਹਾਂਜੀ।
ਹਾਂਜੀ ਹਾਂਜੀ।
ਮਾਨਤਾਨ ਵਾਲੇ ਪਾਸਿਓਂ ਕੋਈ ਕਸਰ ਨਾ ਰਵੇ।
ਨਹੀਂ ਵੀਰ ਜੀ, ਰਹਿੰਦੀ ਨਹੀਂ ਕੋਈ ਐ ਇਹਨਾਂ।
ਵੀ ਪੂਰੀ ਕਸਰ ਕੁਸਰ ਕੱਢ ਕੇ ਮਾਲ ਦਿਆ ਕਰਨਾ ਆਪਾਂ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਅੱਗੇ ਦੋਸਤੋ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ।
ਹੂੰ
ਤੇ ਸੀਲੀਆਂ ਸੂਲੀਆਂ ਵੇਖੋ ਤੁਸੀਂ, ਪਹਿਲਾਂ ਜਿਵੇਂ ਇੱਕ ਬੱਸ ਕੰਡਕਟਰ ਪਹਿਲਾਂ ਹੀ ਕਹਿ ਦਿੰਦਾ ਵੀ ਲੁਧਿਆਣੇ ਦਾ ਸਟੇਸ਼ਨ ਆ ਗਿਆ ਤੇ ਉੱਠ ਕੇ ਸਵਾਰੀਆਂ ਖੜੀਆਂ ਹੋ ਜਾਓ, ਤੇ ਮੇਰਾ ਵੀਰ ਛੋਟਾ ਪਹਿਲਾਂ ਜਿਹੜਾ ਥਾਂ ਤੋਂ ਉਹਨੂੰ ਹੱਥ ਲਾ ਕੇ ਵਿਖਾਉਣ ਲੱਗ ਪੈਂਦਾ ਵੀ ਸੀਲ ਸਾਊ ਵੇਖੋ, ਠੀਕ ਹੈ ਜੀ।
ਆ ਗਿਆ, ਹਾਂ ਹਾਂਜੀ ਹਾਂਜੀ ਹਾਂਜੀ।
ਤੇ ਵੀਰ ਝੰਡੇ ਸੂਆ ਕਿੰਨਵਾਂ ਸੂੰਦੀ ਆ?
ਇਹ ਵੀਰ ਜੀ ਦੂਜਾ ਸੂਆ ਸੂਣਾ ਜੇ ਵੱਛੀ, ਜੰਮੀ ਪਲੀ ਵੀ ਪੂਰੀ, ਚਲੋ ਥੋੜੀ ਜਿਹੀ ਕ੍ਰੋਸ ਅੰਗ ਦੇ ਵਿੱਚ ਆ, ਬਾਕੀ ਜੰਮੀ ਪਲੀ ਪੂਰੀ ਆ ਵੱਛੀ।
ਦੂਜਾ ਸੂਆ। ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ। ਦਿਨ ਵੀਰ ਜੀ ਕੋਈ ਪੰਜ ਸੱਤ ਕਰਮਾਂ ਵਾਲੀ ਕੱਢੂਗੀ।
ਹਾਂ
ਬਾਕੀ ਇਹ ਆ ਵੀ ਸੋਹਣਾ ਆਰਡਰ ਉਡਰ ਬੜਾ ਤਿਆਰ ਵਧੀਆ ਕਰਨ ਦਈ ਆ।
ਹਾਂ
ਉਦਾਂ ਚਲੋ ਥੋੜੀ ਜੀ ਮੰਨ ਲਓ ਇਹ ਆ ਵੀ ਓਪਰੇ ਬੰਦੇ ਤੋਂ ਡਰਦੀ, ਘਰੋਂ ਨਹੀਂ ਕਦੀ ਬਾਹਰ ਕੱਢੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ ਮਾਲ ਅੱਜ ਮੈਂ ਇਹ ਨਹੀਂ ਕਹੂੰਗਾ ਵੀ ਮਾਲ ਵੈਸੇ ਕੱਲਾ ਗੱਲਾਂ ਵਾਲੀ ਗੱਲ ਨਹੀਂ ਹੈਗੀ, ਵੀ ਮਾਲ ਅੱਜ ਲੱਗਦਾ ਵੀਰ ਝੰਡੇ ਵੀ ਸਾਰਾ ਇੱਕੋ ਘਰੋਂ ਨਹੀਂ ਆ ਗਿਆ, ਵੀ ਇੱਕੋ ਜੇ ਇੱਕੋ ਜਿਹੀਆਂ ਪਲੀਆਂ ਪਲੀਤੀਆਂ ਇੱਕੋ ਜਿਹੀਆਂ।
ਤੇ ਹਾਂ ਹਾਂ <laughs> ਘਰ ਚੰਗੇ ਜੇ ਵੇਖੋ ਜੀ ਗਾੜੀ ਨਾ ਮੰਨ ਲਓ ਜਿੱਥੇ ਨਾ ਸੇਵਾ ਵਾਲੇ ਥਾਂ ਨਿਕਲਿਆ ਵਾ ਮਾਲ ਸਾਰਾ ਹੀ, ਮੰਨ ਲਓ ਇਹ ਆ ਵੀ ਫਿਰ ਨਾ ਥੋੜਾ ਜਿਹਾ ਚਲੋ ਆਪਦੇ ਵੀ ਮੇਰੇ ਵੀ ਮਨ ਦਾ ਥੋੜਾ ਜਿਹਾ ਹੁੰਦਾ ਵਾ ਵੀ ਚੰਗਾ ਵੀਰ ਜੀ ਲਈਏ, ਕੋਈ ਸਾਫ ਸੁਥਰਾ ਲਈਏ।
ਹਾਂ ਹਾਂ ਵੀ ਸਾਫ ਸੁਥਰਾ ਪਸ਼ੂ ਹੈ, ਵੀ ਪੈਸੇ ਆਪਾਂ ਸੋਨੇ ਵਰਗੇ ਲੈਣੇ ਤੇ ਸੋਨੇ ਵਰਗਾ ਮਾਲ ਵੀ ਦਈਏ।
ਹਾਂਜੀ ਹਾਂਜੀ। ਪੈਸੇ ਹਾਂਜੀ ਸੋਹਣੇ ਵਰਗਾ। ਹਾਂਜੀ ਹਾਂਜੀ। ਵੀ ਹਾਂ ਤੇ ਹਾਂ ਆ ਵੇਖੋ ਤੇ
ਲਓ ਵੀ ਬੱਚੀ ਤੁਸੀਂ ਚੈੱਕ ਕਰੋ ਦੋਸਤੋ, ਪੂਰੀ ਫਿਟਨੈਸ ਦੇ ਵਿੱਚ ਆ, ਪਲੀ ਗੁੰਦੀ ਇਸ ਤਰ੍ਹਾਂ ਪਈ ਹੈ ਜਿਵੇਂ ਇੱਕ ਮੱਝ ਵੇਖ ਲਈ, ਝੋਟੀ ਵੇਖ ਲਈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਪੂਰੀ ਗੁੰਦੀ ਗੰਦੀ ਆ, ਵੇਖੋ ਵੰਡਾਂ ਵੁੰਡਾਂ ਕਰਮਾਂ ਵਾਲੀ ਦੇ ਵੇਖੋ ਕਿੱਥੇ, ਵੇਖੋ ਇੱਧਰ ਝੋਲਾ ਝਾਲਾ ਕਿੱਦਾਂ ਵੇਖੋ ਬਣੂ ਬੜੀ ਵੱਛੀ ਕਤੋ, ਚਲੋ ਦਿਨ ਪੰਜ ਸੱਤ ਖੜੂਗੀ।
ਹਾਂ ਠੀਕ ਹੈ ਜੀ। ਤਾਂ ਜਿੱਥੋਂ ਆਈ ਹੈ ਕੋਈ ਚੰਗੀ ਸੇਵਾ ਦੇ ਵਿੱਚੋਂ ਰਿਹਾ ਪਸ਼ੂ, ਤਾਂ ਜਿੱਥੋਂ ਪਸ਼ੂ ਦੋਸਤੋ ਚੰਗੀ ਸੇਵਾ ਚੋਂ ਨਿਕਲਦਾ ਹੈ, ਸਿਫਤ ਕਰਨੀ ਬਣਦੀ ਉਸ ਪਿਛਲੇ ਘਰ ਵਾਲੇ ਮਾਲਕ ਦੀ ਵੀ ਸਿਫਤ ਕਰੀਦੀ ਹੈ ਵੀ ਚੰਗੀ ਥਾਂ ਤੋਂ ਆਈ ਹੈ ਚੀਜ਼, ਚੰਗੀ ਸੇਵਾ ਦੇ ਵਿੱਚੋਂ ਪਲੀ ਆ, ਅੱਗੇ ਚੰਗੇ ਪੈਸੇ ਖਰਚ ਕਰਕੇ ਮੇਰਾ ਵੀਰ ਕੋਈ ਚੰਗੇ ਥਾਂ ਤੇ ਜਾਣੀ ਹੈ ਚੀਜ਼।
ਹਾਂਜੀ ਹਾਂਜੀ। ਹਾਂ ਹਾਂ ਚੰਗੀ ਆ। ਹਾਂਜੀ ਹਾਂਜੀ। ਹਾਂ
ਅੱਗੋਂ ਵੀ ਵੀਰ ਕੋਈ ਆਖੂਗਾ ਵੀ ਯਾਰ ਵਾਕਈ ਕਿਸੇ ਨੇ ਸੇਵਾ ਕੀਤੀ ਆ ਵੈੜ ਦੀ।
ਹਾਂਜੀ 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 ਸੇਵਾ ਕੀਤੀ। ਹਾਂਜੀ
ਪੂਰੀ ਨਿੱਗਰ ਪਲੀ ਗੁਲੀ ਤੁਸੀਂ ਆਪ ਦੇਖ ਲਓ, ਬਿਲਕੁਲ ਗੋਲ ਸਰਾਣੇ ਵਰਗੀ ਆ, ਠੀਕ ਆ, ਪਈ ਕਰਮਾਂ ਵਾਲੀ।
ਹਾਂਜੀ ਹਾਂ
ਦੂਜਾ ਸੂਆ ਸੂੰਦੀ ਹੈ।
ਹਾਂਜੀ। ਦੂਜਾ ਸੂਆ ਸੂਣਾ ਵੀਰ ਜੀ ਇਹਨੇ।
ਲਓ ਜੀ ਦੂਜਾ ਸੂਆ। ਤੇ ਝੰਡੇ ਵੀਰ ਵੈਸੇ ਦਿਨ ਲੈ ਜੂ ਹਫਤਾ ਖੰਡ ਕੁ।
ਹਾਂ ਲੈ ਜੂ ਵੀਰ ਜੀ, ਇੰਨਾ ਕੁ ਲੈ ਜੂਗੀ ਹਫਤੇ ਤੋਂ, ਮੰਨ ਲਓ ਇਹ ਗੱਲ ਹੈਗੀ ਹਫਤਾ ਲੈ ਜੇ, ਹਫਤੇ ਤੋਂ ਅੰਦਰ ਅੰਦਰ ਤਰ੍ਹਾਂ ਸੋਹਣੀ ਤਿਆਰੀ ਕਰਮਾਂ ਵਾਲੀ ਕਰ ਆਈ ਆ।
ਲਓ ਵੀ ਹਾਂ ਬਾਕੀ ਬਰੀਕੀਆਂ ਦੋਸਤੋ ਤੁਸੀਂ ਚੈੱਕ ਕਰੋ, ਚਾਰ ਥਾਣਾ ਵੱਛੀ ਨੂੰ ਤੇ ਲੇਵੇ ਦੀ ਢਿੱਲ ਦਰਸਾ ਰਹੀ ਹੈ ਵੀ ਤਕਰੀਬਨ ਅਜੇ ਛੇ ਸੱਤ ਦਿਨ ਬਾਕੀ ਇਹਦੇ ਸੂਣ ਚ।
ਹਾਂਜੀ ਹੂੰ ਹਾਂ ਹਾਂਜੀ ਹਾਂਜੀ
ਤੇ ਫਿਰ ਗੱਲ ਘੁੰਮ ਫਿਰ ਕੇ ਉੱਥੇ ਆ ਜਾਂਦੀ ਹੈ ਦੋਸਤੋ, ਸੰਭੀ ਸੰਭਾਲੀ ਕਿਸੇ ਵੀਰ ਦਾ ਵਾਕਈ, ਠੀਕ ਆ ਜੀ, ਮੁੱਲ ਪਾਉਣਾ ਬਣਦਾ ਵੀ ਵਾਕਈ ਸੰਭਾਲੀ ਹੈ ਕਿਸੇ ਵੀਰ ਨੇ, ਇੱਕ ਮੱਝਾਂ ਝੋਟੀਆਂ ਵਾਂਗੂ ਤਿਆਰ ਕੀਤੀ ਆ।
ਹਾਂਜੀ ਹਾਂਜੀ ਹੁਣ ਹਾਂਜੀ ਹਾਂ
ਤੇ ਬਹੁਤ ਖੂਬਸੂਰਤ ਝੋਲ ਝਾਲ ਵੇਖੋ ਤੁਸੀਂ ਥੱਲੇ, ਖਲਾਰ ਖਲੂਰ ਵੇਖੋ ਬੜਾ ਜ਼ਿਆਦਾ, ਠੀਕ ਹੈ ਜੀ, ਲੇਵੇ ਦੇ ਵਿੱਚ ਖਲਾਰ ਬਹੁਤ ਜ਼ਿਆਦਾ।
ਹਾਂ ਹਾਂ ਹਾਂ।
ਅੱਛਾ ਵੀਰ ਝੰਡੇ, ਇਹਦੀ ਤਿੱਪਣ ਤਪਾਈ ਦੀ ਪੂਰੀ ਓਕੇ ਰਿਪੋਰਟ ਆ।
ਇੱਕ ਨੰਬਰ ਵੀਰ ਜੀ, ਇੱਕ ਨੰਬਰ ਤਪਾਈ।
ਜਿਹੜੀ ਗੱਲ ਮੇਨ ਆਪਣੇ ਵੀਰਾਂ ਨੂੰ ਇੱਕ ਆਪਾਂ ਮਤਲਬ ਕਿ ਤਸੱਲੀ ਦੇਣੀ ਹੈ ਵੀ ਤਿੱਪਣ ਤਪਾਉਣ ਦੀ ਓਕੇ ਰਿਪੋਰਟ।
ਹਾਂਜੀ ਇੱਕ ਨੰਬਰ ਵੀਰ ਜੀ, ਭਾਵੇਂ ਜੇ ਕੋਈ ਵੀਰ ਭਰਾ ਆਉਂਦਾ ਟਿੱਪ ਕੇ ਖੜੇ, ਬਾਕੀ ਤਿੱਪਣ ਤੁੱਪਣ ਦੀ ਤੁਹਾਨੂੰ ਸਹੀ ਗੱਲ ਦੱਸਾਂ ਵੀ ਇੱਕ ਨੰਬਰ ਆ ਵੀਰ ਜੀ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਵੀ ਨਹੀਂ।
ਹਾਂ ਠੀਕ ਹੈ ਜੀ।
ਹਾਂਜੀ ਆਪਾਂ ਲੈਂਦੇ ਹੀ ਨਹੀਂ ਵੀਰ ਜੀ, ਜੇ ਤੇਪਾ ਗਾਂ ਦਾ ਸਹੀ ਨਾ ਨਿਕਲੇ ਕਹੇ ਵੀ ਚੀਜ਼ ਦਾ ਤੇ ਆਪਾਂ ਲੈਂਦੇ ਹੀ ਨਹੀਂ।
ਹੂੰ ਹੂੰ ਇਹ ਝੰਡੇ ਵੀਰ ਦੇਵਾਂਗੇ ਕਿੰਨੇ ਦੀ ਆਪਾਂ?
ਹਾਂਜੀ ਹਾਂਜੀ। ਤੇ ਵੀਰ ਜੀ ਮੁੱਲ ਇਹਦਾ ਭਾਵੇਂ ਪਚਵੰਜਾ ਕਰ ਲਈਏ ਐਡੀ ਵੱਛੀ ਦਾ।
ਹਾਂ
ਹਾਂਜੀ ਪੰਜਾਹ ਹਜ਼ਾਰ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ ਦੋ ਹਜ਼ਾਰ ਰੁਪਏ।
ਪੰਜਾਹ ਚੋਂ।
ਹਾਂਜੀ ਕਹੇ ਵੀਰ ਭਰਾ ਨੇ ਦੂਰੋਂ ਨੇੜੇ ਆਉਣਾ ਵਾ, ਵੱਛੀ ਤੇ ਹੈਗੀ ਜੇ ਬਾਹਠ ਤਰੇਹਠ ਹਜ਼ਾਰ ਦੀ, ਜਿਹੜੇ ਹਿਸਾਬ ਨਾਲ ਚਲੋ ਇਹ ਗੱਲ ਹੁਣ ਤੁਹਾਨੂੰ ਪਤਾ ਗਾੜੀ ਹੁਣ ਇਹਨਾਂ ਦਾ ਕਰਮਾਂ ਵਾਲੀਆਂ ਦਾ ਮਾਹੌਲ ਆ ਗਿਆ ਵਾ, ਤੇ ਬਾਕੀ ਇਹ ਆ ਵੀ ਚਲੋ ਇਹਨੂੰ ਤੇ ਗਰਮੀ ਠੰਡ ਨਾਲ ਵੀ ਪਰਵਾਹ ਕੋਈ ਨਹੀਂ।
ਲਓ ਜੀ। ਹਾਂਜੀ ਹਾਂਜੀ। ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਦੋ ਛੱਡ ਦਾਂਗੇ ਵੀਰ ਜੀ।
ਬਾਕੀ ਥਣਾ ਥੁਣਾ ਦੀ ਦੋਸਤੋ ਪੂਰੀ ਸਫਾਈ ਆ। ਪੰਜਾਹ ਚ ਦੋ ਛੱਡ ਦਾਂਗੇ ਅੜਤਾਲੀ ਦੀ ਦੋਸਤੋ, ਠੀਕ ਹੈ ਜੀ, ਅਠਤਾਲੀ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਲੈ ਵੀ ਅੱਗੇ ਵੀਰ ਝੰਡੇ ਆ ਜਾਈਏ ਤਾਂ ਆਪਣੇ ਕੋਲ ਇੱਕ ਇੱਧਰ ਜਿਹੜੀ ਆਹ ਵੈੜ ਖੜੀ ਹੈ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ, ਚਾਹੇ ਮੇਰਾ ਵੀਰ ਕੋਈ ਗਾਵਾਂ 'ਚ ਮੰਨ ਲੇ ਤੇ ਸੂਆ ਕਿੰਨਵਾਂ ਕਹੂਗਾ?
ਹਾਂ ਸੂਆ ਵੀਰ ਜੀ ਇਹ ਚਲੋ ਘਰ ਵਾਲਿਆਂ ਤੇ ਆਖਿਆ ਵੀ ਦੂਜੇ ਸੂਣੀ ਆ, ਬਾਕੀ ਕੋਈ ਵੀਰ ਭਰਾ ਚਲੋ ਤੀਜੇ ਵੀ ਹੋ ਸਕਦੀ ਆ।
ਹਾਂ, ਹੈ ਹੈ ਸ਼ਰੀਫ ਆ ਪੂਰੀ, ਠੰਡੀ ਤੇਰੀ।
ਹਾਂਜੀ ਹਾਂ ਪੂਰੀ ਵੀਰ ਜੀ ਪੂਰੀ, ਵੇਖੋ ਇਦਾਂ ਹੀ ਬਹਿ ਜਾਓ ਭਾਵੇਂ ਕਰਮਾਂ ਵਾਲੀ ਦੇ ਥੱਲੇ ਆ ਵੇਖੋ ਲੈ ਵੇਖੋ।
ਆਹ ਕਰੋ ਚੈੱਕ ਜੀ।
ਬਾਕੀ ਇਹ ਆ ਵੀ ਬਣੂ ਬਣੂ ਵੈੜ ਪੂਰੀ ਆ ਵੇਖੋ, ਆ ਵੇਖੋ ਕਿੱਥੇ ਮੰਨ ਲਓ ਚੱਡਾ ਬਣੀ ਵੀ ਪੂਰੀ ਆ ਕਰਮਾਂ ਵਾਲੀ ਤੇ ਹੋਰ ਵੀ ਅਜੇ ਬਣੂਗੀ।
ਹੂੰ ਹਾਂ, ਲਓ ਵੀ।
ਹਾਂਜੀ ਹਾਂਜੀ ਤੇ ਹਾਂ ਕੱਦ ਕਾਠ ਵੀ ਪੂਰਾ ਵਾ। ਬਾਕੀ ਚਲੋ ਇਹ ਆ ਵੀ ਝੁੰਗੀ ਜਿਹਨੂੰ ਆਂਦੇ ਵੀਰ ਜੀ, ਸਿੰਗ ਝੁੰਗੇ ਆ।
ਹਾਂ
ਤੇ ਬਾਕੀ ਆ ਵੀ ਚੰਗੀ ਕੱਦ ਵਜਨ ਚੰਗੇ ਲੋਟ ਵਾਲੀ ਆ। ਉਹ ਧਿਆਨ ਨਾਲ ਪੁੱਤ, ਧਿਆਨ ਨਾਲ ਤੈਨੂੰ ਆ ਗੱਦੇ ਤੋਂ ਧਿਆਨ ਨਾਲ ਮੁੜਿਆ ਕਰ, ਸੱਟ ਲੱਗ ਜਾਂਦੀ ਹੁੰਦੀ।
ਹਾਂਜੀ, ਕੋਈ ਗੱਲ ਨਹੀਂ, ਕੋਈ ਨਹੀਂ, ਜਾਓ ਮੋੜ ਦੋ। ਲਓ ਵੀ ਦੋਸਤੋ, ਕੱਦ ਬਹੁਤ ਵੱਡਾ ਇਹਦਾ, ਠੀਕ ਆ ਜੀ, ਕੱਦ ਬਹੁਤ ਫੁੱਲ ਵੱਡਾ ਹੈ।
ਹਾਂ ਹਾਂ ਬਾਈ
ਸਿੰਗ ਹੈਗੇ ਆ, ਜਿਵੇਂ ਸਿੰਗ ਆਪਾਂ ਕਹਿ ਸਕਦੇ ਆ ਵੀ ਥੋੜੇ ਲੰਬਾਈ ਦੇ ਚਾਰ ਕੁ ਇੰਚ ਆ, ਜਿਵੇਂ ਝੁੰਗੀਆਂ ਦੇ ਵਿੱਚ ਵੀ ਆ ਜਾਂਦੇ ਆ ਤੇ ਸਿੰਗ ਹੈਗੇ ਆ।
ਹੂੰ ਹਾਂਜੀ
ਬਾਕੀ ਕੱਦ ਵਜਨ ਤੁਸੀਂ ਇਹਦਾ ਚੈੱਕ ਕਰੋ।
ਹਾਂ
ਤੀਜਾ ਸੂਆ ਇਸ ਗਾਂ ਨੇ ਸੂਣਾ, ਇੱਕ ਰੰਗ ਬਿਲਕੁਲ ਬਲੈਕ ਆ ਤੇ ਥੱਲੇ ਥੁੱਲੇ ਦੀ ਪੂਰੀ ਵੈਸੇ ਸਾਫ ਸੁਥਰੀ ਆ, ਤਿੱਪਣ ਤੋਂ ਪਾਈ ਐਨ ਪੂਰੀ ਆਈ ਮੋਗੇ ਵਾਲੀ।
ਇਹ ਇੱਕ ਨੰਬਰ ਵੀਰ ਜੀ, ਇੱਕ ਨੰਬਰ ਪੂਰੀ ਤਪਾਈ ਵਧੀਆ।
ਠੀਕ ਹੈ ਜੀ।
ਹਾਂਜੀ ਵਜ ਮੰਨ ਲਓ ਇਹ ਗੱਲ ਹੈਗੀ ਆ ਵੀ ਬਾਈ ਤੇਈ ਲੀਟਰ ਦੁੱਧ ਵੀਰ ਜੀ ਪਿਛਲੇ ਸੂਏ ਵਿੱਚ ਨੇ ਭਰਿਆ।
ਹਾਂ,
ਵੇਖੋ ਕਿੱਦਾਂ ਕੱਦ ਕਾਠ ਕਿੱਦਾਂ ਲੰਬਾਈ ਲੰਬੂਈ। ਚਲੋ ਸਿੰਗ ਤੇ ਹੁਣ ਇਹ ਕੁਦਰਤ ਦੀ ਦੇਣ ਆ ਠੀਕ ਦਗਾਏ ਨਹੀਂ।
ਚਲੋ ਨਹੀਂ ਦਿਖਾਏ ਤੇ ਫਿਰ ਅਕਸਰ ਉਹਦਾ ਨਿਕਲਣੇ ਨਿਕਲਣੇ ਆ।
ਹਾਂਜੀ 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 ਇਹ ਤੇ ਚਲੋ ਨਿਕਲਨੇ ਨਿਕਲਨੇ ਆ। ਬਾਕੀ ਇਹ ਆ ਵੀ ਜਿਸ ਤਰ੍ਹਾਂ ਵੇਖੋ ਮੰਨ ਲਓ ਵੀ ਮਰਜ਼ੀ ਇਹ ਆ ਵੀ ਕਰਮਾਂ ਵਾਲਿਆ ਵੇਖੋ ਇਦਾਂ ਹੀ ਬਹਿ ਜਾਓ ਲਓ ਥੱਲੇ ਭਾਵੇਂ ਏਡੀ ਠੰਡੀ ਮਿੱਠੀ ਬਰਫ਼ ਨੂੰ ਵੀ ਵੇਖ ਲਓ।
ਹਾਂ ਹਾਂਜੀ ਹਾਂਜੀ ਹਾਂਜੀ। ਲਓ ਜੀ।
ਠੀਕ ਹੈ ਨਾ ਗੱਲ। ਤੇ ਹਾਂਜੀ ਥਣ ਥੁਣ ਵੀ ਵੇਖ ਲਓ ਫਿਰ ਮਈਆਂ ਵਾਲਾ ਵਾ ਵੀਰ ਜੀ।
ਹਾਂ,
ਹਾਂਜੀ ਹਾਂਜੀ ਹਾਂ ਹਾਂ ਆਹ ਵੇਖੋ ਆਹ ਵੇਖੋ ਆਹ ਵੇਖੋ ਧਾਰਾਂ ਵੀ ਮਾਰ ਕੇ ਆਪਾਂ ਆਹ ਵੇਖੋ।
ਲਓ ਵੀ ਭਰਾਵੋ, ਠੀਕ ਆ। ਇਹ ਨਾ ਮੇਰਾ ਵੀਰ ਕੋਈ ਆਖੇ ਵੀ ਵੈੜ ਪੂਰੇ ਜ਼ੋਰ ਦੇ ਵਿੱਚ ਆ ਤੇ ਪੂਰੀ ਮਜ਼ਬੂਤ ਆ ਤੇ ਕੋਈ ਅੜੀਆਂ ਜਿਹੀਆਂ ਕਰਦੀ ਆ, ਜਿੱਦਾਂ ਮਰਜ਼ੀ ਤਿੱਪੀ ਤਪਾਈ ਜਾਓ, ਠੀਕ ਆ।
ਹਾਂਜੀ ਕੋਈ ਇਹਨੂੰ ਇਹ ਬਹਿਣ ਦੀ ਵੀਰ ਜੀ ਚਲੋ ਕੋਈ ਲੋੜ ਹੀ ਨਹੀਂ ਆ, ਮੰਨ ਲਓ ਕੋਈ ਵੰਗੇ ਦੀ ਨਹੀਂ।
ਹਾਂ
ਆ ਵੇਖੋ ਆ ਵੇਖੋ ਬਸ ਠੀਕ ਆ।
ਹਾਂ, ਲਓ ਜੀ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਚਾਰੀ ਆ ਵੇਖੋ ਆ ਵੇਖੋ।
ਆ ਲਓ ਜੀ, ਠੀਕ ਆ ਜੀ। ਸੋ ਤਿੱਪਣ ਤੋਂ ਪਾਉਣ ਆਉਂਦੀ ਆ ਦੋਸਤੋ।
ਹਾਂਜੀ ਹਾਂ
ਕਈ ਨਾ ਪਸ਼ੂ ਜਿਹੜੇ ਆ ਅੱਜ ਹੀ ਪਰਚੇਜ ਕੀਤੇ ਆ, ਆ ਵੀ ਮੈਨੂੰ ਤਾਂ ਬਧਾ ਹੋ ਕੇ ਪਸ਼ੂ ਕਿ ਤਿੱਪ ਤਪਾ ਕੇ ਲਿਆਂਦੇ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਆਹ ਜਿਹੜੇ ਦੋਸਤੋ ਥੋੜੇ ਨਿਸ਼ਾਨ ਆਪਣੇ ਪਿੱਛੇ ਜੇ ਲੰਪੀ ਸਕਿਨ ਦੀ ਡਿਸੀਜ਼ ਆਈ ਸੀਗੀ, ਉਹਦੇ ਜਿਹੜੇ ਕਈਆਂ ਵਹਿੜਾਂ ਦੇ ਵਿੱਚ ਤੁਹਾਨੂੰ ਜਿਹੜੇ ਇਹ ਨਾਰਮਲ ਜੇ ਨਿਸ਼ਾਨ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ।
ਹਾਂਜੀ ਹਾਂਜੀ ਮਿਲਦੇ ਵੀਰ ਜੀ ਵੇਖਣ ਨੂੰ ਮਿਲਦੇ ਆ। ਹਾਂਜੀ ਹਾਂਜੀ
ਇਹਦੇ ਕਰਕੇ ਨਾ ਮੇਰਾ ਵੀਰ ਕੋਈ ਘਬਰਾਵੇ, ਕਿਉਂਕਿ ਇਹ ਵਿਖਾਉਣਾ ਫਰਜ਼ ਬਣਦਾ ਆਪਣਾ।
ਹਾਂ ਫਰਜ਼ ਬਣ ਜਾ। ਹਾਂਜੀ
ਬਾਕੀ ਢਾਂਚਾ ਢੂੰਚਾ ਇਸ ਵਹਿੜ ਦਾ ਚੈੱਕ ਕਰੋ, ਬਣੀ ਥਣੀ ਬਹੁਤ ਸੋਹਣੀ ਆ।
ਹਾਂ ਵਾਹ
ਹਜੇ ਵੀ ਅੱਠ ਸੱਤ ਦਿਨ ਘੱਟੋ ਘੱਟ ਲੈ ਜੇ ਤੇ ਲੈ ਜੇ, ਏਡੀ ਵੱਡੀ ਵਹਿੜ ਆ, ਪਲੀ ਸੰਭੀ ਆ ਤੇ ਕੋਈ ਅੱਠ ਵੀ ਲੈ ਜੇ, ਸੱਤ ਵੀ ਲੈ ਜੇ ਦਿਨ, ਜਿੰਨੇ ਲੈ ਜੇ ਝੰਡੇ ਉਨੀ ਤਿਆਰੀ ਕਰ ਲਓ।
ਹਾਂਜੀ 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 ਚੰਗਾ ਵੀਰ ਜੀ, ਬਹੁਤ ਤਿਆਰੀ ਕਰਮਾਂ ਵਾਲੀ ਨੇ ਬੜੀ ਕਰਨੀ ਆ। ਚਲੋ ਉਹਨਾਂ ਮੈਨੂੰ ਆਖਿਆ ਬੰਦਿਆਂ ਨੇ ਜਿੰਨਾ ਤੋਂ ਆਈ ਆ, ਉਹ ਆਂਦੇ ਮੰਨ ਲਓ ਇਹ ਗੱਲ ਹੈਗੀ ਵੀਰ ਜੀ ਜਦੋਂ ਬਣੀ ਨਾ ਥੱਲੇ ਓਏ ਤੁਸੀਂ ਫੇਰ ਆਂਦਾ ਵੇਖਿਓ ਇਹਨੂੰ, ਵੇਖਣ ਯੋਗ ਚੀਜ਼ ਆਂਦਾ ਮੰਨ ਲਓ ਥਾਣ।
ਹਾਂ ਹਾਂ ਹਾਂ, ਠੀਕ ਹੈ। ਲਿਆ ਨਿੱਕੇ ਵੀਰ ਮੋੜ ਲਾ।
ਹਾਂਜੀ ਮੋੜ ਪੁੱਤ ਪਛਾਂ।
ਲਓ ਵੀ, ਬਾਕੀ ਬਹੁਤ ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ, ਵੱਡੀ ਵਹਿੜ ਆ, ਵੱਡੀ ਹੈ ਗਾਂ ਆਪਾਂ ਕਹਿ ਲਓ, ਠੀਕ ਹੈ ਜੀ।
ਹਾਂ ਹੂੰ ਹੂੰ
ਥੱਲੇ ਥੁੱਲੇ ਦੀ ਬੜੀ ਸਾਫ ਸੁਥਰੀ ਆ, ਬਖਾਲਾ ਚੰਗਾ ਸੋਹਣਾ ਤਿਆਰ ਕਰੂਗੀ, ਜਿੰਨੀ ਉੱਪਰੋਂ ਓਨੀ ਥੱਲੇ ਬਣ ਕੇ ਤਿਆਰ ਹੋਣ ਦੀ ਪੂਰੀ ਉਮੀਦ ਆ, ਕਿਉਂਕਿ ਭਾਂਡੇ ਬਖਾਲੇ ਹੀ ਅਕਸਰ ਦੋਸਤੋ ਜੇਕਰ ਢਿੱਲਾਂ ਢੁੱਲਾਂ ਆਪਾਂ ਦੇਖ ਰਹੇ ਆ ਤੇ ਇਹ ਕਰਮਾਂ ਵਾਲੀ ਜਦੋਂ ਪੂਰੀ ਬਣੀ ਥਣੀ ਉਦੋਂ ਵਧੇਰੇ ਸਮਝ ਆਊਗੀ।
ਹਾਂ ਹਾਂ ਹੂੰ ਹਾਂਜੀ ਹਾਂਜੀ ਹਾਂ ਉਦੋਂ। ਹਾਂਜੀ ਹਾਂਜੀ
ਅਜੇ ਅੱਠਾਂ ਸੱਤਾਂ ਦਿਨਾਂ ਦੇ ਵਿੱਚ ਤੁਸੀਂ ਵੇਖਿਓ ਤਮਾਸ਼ਾ ਹੈਂ।
ਹਾਂਜੀ ਤੇ ਪੂਰੇ ਪੂਰੇ ਵਜਨ ਲੋਟ ਵਾਲੀ ਆ ਵੀਰ ਜੀ।
ਹਾਂ
ਹਾਂਜੀ ਹਾਂਜੀ। ਤੇ
ਲੈ ਵੀਰ ਝੰਡੇ ਆ, ਦੇ ਦਾਂਗੇ ਕਿੰਨੇ ਦੀ ਆਪਾਂ?
ਵੀਰ ਜੀ ਮੁੱਲ ਤੇ ਭਾਵੇਂ ਚਲੋ ਜਿੱਡੀ ਵੱਛੀ ਭਾਵੇਂ ਸੱਠ ਹੀ ਕਰ ਲਈਏ, ਪਰ ਨਾ ਆਪਾਂ ਇਹ ਆ ਵੀ ਮੁੱਲ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਵਾ।
ਹਾਂ ਹਾਂ
ਤੇ ਬਾਕੀ ਇਹਦਾ ਵੀ ਵੀਰ ਜੀ ਦੋ ਛੱਡ ਦਾਂਗੇ ਪੰਜਾਹ ਚ,
ਅੜਤਾਲੀ ਦੀ।
ਅੜਤਾਲੀ ਦੀ ਇਹ ਵੀ। ਹਾਂਜੀ ਹਾਂਜੀ।
ਲੈ
ਪੂਰੇ ਮੰਨ ਲਓ ਇਹ ਗੱਲ ਹੈਗੀ ਪੂਰੇ ਛਿਆਨਵੇਂ ਦਾ ਵੀਰ ਜੀ ਜੋੜਾ।
ਦੋਵੇਂ ਲੈ ਜੇ ਕੋਈ ਤੇ।
ਹਾਂਜੀ ਹਾਂਜੀ।
ਲੈ ਹੋਰ ਵੀ ਬਾਕੀ ਵੇਖ ਲਈ ਮੌਕੇ।
ਹਾਂ ਹਾਂਜੀ ਹਾਂਜੀ।
ਲਓ ਜੀ।
ਹਾਂ ਜੋੜਾ ਵੀਰ ਜੀ ਲੈਣਾ ਹੋਊਗਾ ਨਾ ਕਿਸੇ ਨੇ, ਮੰਨ ਲਓ ਕਿਸੇ ਮੇਰੇ ਵੀਰ ਭਰਾ ਨੇ ਦੂਰੋਂ ਨੇੜੇ ਹੋਣਾ ਵਾ, ਤੇ ਮੰਨ ਲਓ ਵੀ ਤੇਪੇ ਤੂਪੇ ਤੇ ਚਲੋ ਆਪਾਂ ਵਿਖਾ ਦਿੱਤਾ, ਉਹਦਾ ਵੀ ਵਿਖਾ ਦਿੰਦੇ ਆ ਜੇ ਆਂਦੇ ਤੇ।
ਹਾਂ ਹਾਂ
ਠੀਕ ਹੈ ਵੀਰ ਜੀ, ਪਚਾਨਵੇਂ ਹਜ਼ਾਰ ਦਾ ਜੋੜਾ ਵੀਰ ਜੀ ਦੇ ਦਾਂਗੇ।
ਲਓ ਜੀ, ਪਚਾਨਵੇਂ ਹਜ਼ਾਰ ਦਾ ਜੋੜਾ ਪਾ ਲਿਓ ਮੇਰਾ ਵੀਰ, ਕੋਈ ਦੋਵਾਂ ਦਾ ਇਕੱਠੀਆਂ ਦਾ ਸੌਦਾ ਮਾਰਨਾ ਚਾਹੁੰਦਾ ਤੇ ਪਚਾਨਵੇਂ ਹਜ਼ਾਰ ਦਾ ਜੋੜਾ ਪਾ ਲਿਓ।
ਹਾਂਜੀ
ਸਿੰਗਲ ਸਿੰਗਲ ਕਿਸੇ ਨੇ ਖਰੀਦਣੀ ਤਾਂ ਸਿੰਗਲ ਸਿੰਗਲ ਦਾ ਰੇਟ ਵੀ ਆਪਾਂ ਦੱਸਤਾ ਤੁਹਾਨੂੰ,
ਹਾਂਜੀ ਹਾਂਜੀ। ਸਿੰਗਲ ਸਿੰਗਲ ਦਾ ਵੀ ਦੱਸਤਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਾਲ ਬਿਲਕੁਲ ਜਿਹੜਾ ਦੋਸਤੋ ਸਾਫ ਸੁਥਰਾ ਮਾਲ ਆ, ਤੇ ਅੱਜ ਜਿਵੇਂ ਕਹੀਦੇ ਨਾ ਵੀ ਤੇ ਮੱਖੀਆਂ ਤਿਲਕਦੀਆਂ ਨੇ, ਉਹ ਗੱਲਬਾਤ ਹੋ ਗਈ ਆ।
ਤੇ ਹਾਂ ਤੇ ਹਾਂਜੀ ਹਾਂਜੀ।
ਕਿਉਂ ਨਿੱਕੇ ਵੀਰ ਹੈ?
ਹਾਂ ਆਹ ਹਾਂ।
ਹਾਂ ਠੀਕ ਆ ਜੀ।
ਤੇ
ਤੇ ਆ ਅੱਜ ਦੋਸਤੋ ਪਸ਼ੂ ਆ ਵੀਰ ਝੰਡੇ ਦੇ ਬਿਲਕੁਲ ਇਸ ਕਿੱਲੇ ਦੇ ਉੱਪਰ ਮਾਲ ਵੀਰ ਲੈਂਦਾ, ਠੀਕ ਹੈ ਜੀ, ਵੈਸੇ ਛਾਂਟ ਛਾਂਟ ਕੇ।
ਹਾਂ
ਤੇ ਹਰ ਕੋਈ ਬੰਦਾ ਚਾਹੁੰਦਾ ਵੀ ਆਪਣੀ ਦੁਕਾਨਦਾਰੀ ਆ ਤੇ ਚੰਗਾ ਸਾਫ ਸੁਥਰਾ ਲਿਆ ਕੇ ਪਸ਼ੂ ਪੇਸ਼ ਕਰੀਏ।
ਹਾਂ
ਤੇ ਵੀਰ ਝੰਡੇ ਨੇ ਵੀ ਕੋਈ ਕਸਰ ਨਹੀਂ ਛੱਡੀ ਕਿ ਬਾਕੀ ਮੇਰਾ ਵੀਰ ਤੁਸੀਂ ਠੀਕ ਹੈ ਜੀ ਪੈਸੇ ਲਾਉਣ ਲੱਗੇ ਵੀ ਕਸਰ ਨਾ ਛੱਡਿਓ, ਚੰਗਾ ਪਸ਼ੂ ਤੁਹਾਨੂੰ ਲੈ ਕੇ ਜਾਇਓ, ਠੀਕ ਹੈ ਜੀ।
ਹਾਂਜੀ
ਆਓ ਆਪਣੀ ਇੱਥੇ ਨਰਕ ਪਰਖਾ ਤਸੱਲੀ ਕਰੋ।
ਹਾਂਜੀ।
ਲੈ ਝੰਡੇ ਵੀਰ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ
ਦੂਜਾ ਨੰਬਰ ਹੈ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਪਿੰਡ ਕੈਰੋਂ ਨਜ਼ਦੀਕ ਆਪਣੇ ਮੰਨ ਲਓ ਵੀ ਪੈ- ਪੈਲਸ ਆ ਰੋਡ ਦੇ ਉੱਪਰ ਹੀ, ਗ੍ਰੈਂਡ ਕੈਰੋਂ ਪੈਲਸ।
ਹਾਂ
ਉੱਥੋਂ ਦੀ ਵੀਰ ਮੇਰਾ ਕੋਈ ਲੋਕੇਸ਼ਨ ਲਾ ਕੇ ਸਿੱਧਾ ਆਪਣੇ ਲਾਗੇ ਬਾਈਕਾਂ ਚੜ੍ਹਦੇ ਬੰਨੇ ਆਪਣੀਆਂ ਹਵੇਲੀਆਂ ਦਬਾਬੀਆਂ ਦੀਆਂ ਬਾਈਕਾਂ ਵੱਜਦੀਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਐਡਰੈਸ ਤੁਸੀਂ ਕਨਫਰਮ ਕਰ ਲਿਆ, ਠੀਕ ਆ, ਵੀਰ ਝੰਡੇ ਦੀ ਜ਼ਬਾਨੀ।
ਹਾਂ
ਬਾਕੀ ਇੱਥੇ ਆ ਕੇ ਜਦੋਂ ਮਰਜ਼ੀ ਆਉਂਗੇ ਦੋਸਤੋ, ਕੋਈ ਪੰਜ ਹਜ਼ਾਰ ਪਸ਼ੂ ਇੱਥੇ ਤੁਹਾਨੂੰ ਮੌਜੂਦ ਮਿਲਣਗੇ, ਠੀਕ ਹੈ ਜੀ। ਸੇਲ ਪਰਚੇਜ ਦਾ ਕੰਮ ਆ ਤੇ ਨਿਰੰਤਰ ਜਿਹੜਾ ਬਿਲਕੁਲ ਕੰਟੀਨਿਊਸ ਕੰਮ ਚੱਲਦਾ।
ਹਾਂ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ।